ਸਰਕਾਰ ਦੇ ਲਾਅ ਐਂਡ ਆਰਡਰ ਦੀ ਸਥਿਤੀ ਕੱਲ੍ਹ ਉਹਨਾਂ ਵਿਖਾਤੀ ਔਰ ਮੁਲਾਜ਼ਮ ਦੇ ਨਾਲ ਹੱਥੋਂ ਪਾਈ ਕਰਨ ਡਿਆ ਲੁਧਿਆਣੇ ਦੇ ਵਿੱਚ। ਇਸ ਹੱਦ ਤੱਕ ਗੁੰਡਾਗਰਦੀ, ਇੰਨੀ ਖੁੱਲ੍ਹ ਨਹੀਂ ਦੇਣੀ ਚਾਹੀਦੀ। ਇਹੀ ਕੰਮ ਕਿਸੇ punjabi ਨੇ ਕੀਤਾ ਹੁੰਦਾ ਤੇ ਫੜ ਕੇ ਪੁਲਿਸ ਨੇ ਅੰਦਰ ਦੇ ਦੇਣਾ ਸੀ। ਤਾਂ ਮੈਨੂੰ ਹੁਣ ਹੀ ਸਮਝ ਆਈ ਵੀ ਪੰਜਾਬ ਪੁਲਿਸ ਕੀ ਗੱਲ, ਉਹ ਆਪਣਿਆਂ ਤੇ ਡੰਡਾ ਚਾੜ੍ਹਨ ਵਾਲੀ ਹੈ ਤੇ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣ। ਪੰਜਾਬ ਪੁਲਿਸ ਦੇ ਤੇ ਦੂਰ ਦੂਰ ਤੱਕ, ਵਰਲਡ ਤੱਕ ਪਤਾ ਵੀ ਬੰਦਾ ਬਣਾ ਦਿੰਦੇ। ਇਹਨਾਂ ਨੂੰ ਬਣਾਉਣ ਇੱਕ ਵਾਰੀ, ਇਹਨਾਂ ਨੂੰ ਅਕਲ ਦੇਣ, ਇਹ ਜ਼ਰੂਰੀ ਆ। ਜੇ ਨਹੀਂ ਦੇਣਗੇ ਤੇ ਫਿਰ ਤੁਸੀਂ ਦਿਨੋਂ ਦਿਨ ਵੇਖਣ ਡਏ ਵਾਰਦਾਤਾਂ ਕਿੱਦਾਂ ਤੇਜ਼ੀ ਨਾਲ ਵਧਣ ਡੀਆਂ।
ਹੈਰਾਨੀ ਦੀ ਗੱਲ ਹੈ, ਕੱਲ੍ਹ ਵਾਲੀ ਵੀਡੀਓ 'ਚ punjabi ਪ੍ਰਸ਼ਾਸਨ ਨੂੰ ਆਖ ਰਿਹਾ ਕਿ ਤੁਸੀਂ ਤਾਂ ਸਾਡੀ ਰੱਖਿਆ ਵਾਸਤੇ ਹੋ, ਤੁਸੀਂ ਇਹਨਾਂ ਪ੍ਰਵਾਸੀਆਂ ਦਾ ਸਾਥ ਦੇ ਰਹੇ ਹੋ ਜੀ।
ਵੇਖੋ ਵੀ ਉੱਥੋਂ ਦੇ ਹਾਲਾਤ ਜਿਹੜੇ ਸੀ ਨਾ ਉਸ ਵੇਲੇ ਦੇ, ਜਿਹੜੀ ਵੀਡੀਓ ਦੌਰਾਨ ਆਪਾਂ ਦੇਖਿਆ ਵੀ ਉਹ ਕਿਸ ਹਿਸਾਬ ਦੇ ਨਾਲ ਕਹਿੰਦੇ ਸੀ ਬੱਸ ਨੂੰ ਅੱਗ ਲਾ ਦੇਣੀ ਆ। ਜਿਹੜੇ ਮੋਹਾਲੀ 'ਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਆ, ਕੀ ਗੱਲ ਉੱਥੇ ਕਿਸੇ punjabi ਨੇ ਕਿਹਾ ਵੀ ਅਸੀਂ ਕਿਸੇ ਨੂੰ ਅੱਗ ਲਾ ਦੇਣੀ ਆ? ਚੌਂਕ 'ਚ ਬੈਠੇ ਇਨਸਾਫ ਮੰਗਣ ਡਏ ਸੀਗੇ ਤੇ ਉਹਨਾਂ ਦੇ ਨਾਲ ਕੀ ਕੁਛ ਉੱਥੇ ਪੁਲਿਸ ਵੇਖੋ ਉਹਨਾਂ ਦੀ ਗੱਲ ਨਹੀਂ ਸੁਣਨ ਡਈ, ਤੇ ਇੱਥੇ ਪੁਲਿਸ ਮੁਲਾਜ਼ਮ ਦੇ ਵੀ ਹੱਥੋਂ ਪਾਈ ਕਰਨ ਡਏ ਆ ਤੇ ਲੋਕਾਂ ਦੇ ਨਾਲ ਵੀ ਗਲ ਪੈਣ ਡਏ ਤੇ ਬੱਸਾਂ ਨੂੰ ਵੀ ਅੱਗ ਲਾਉਣ ਡਏ। ਇਸੋਂ ਤੱਕ ਦਿਲ ਵਧੀ ਤੇ ਜਦੋਂ ਇਹਨਾਂ ਨੂੰ ਕਿਸੇ ਨੇ ਛਿੱਤਰ ਫੇਰਤਾ ਦੋ ਚੋਂ ਜਾਣਿਆਂ ਨੂੰ, ਤੇ ਫਿਰ ਸਾਡੇ ਵਿਦਵਾਨ ਜਿਹੜੇ ਅਵੇਲੜ ਉਹ ਬੈਠੇ ਆ ਗਿਆਨ ਘੁੱਟ ਲਈ ਫੇਸਬੁੱਕ ਤੇ ਚੈਨਲਾਂ ਤੇ ਆ ਕੇ ਕਹਿਣ ਡੈ ਪੈਂਦੇ ਜੀ ਇਹ ਪ੍ਰਵਾਸੀ ਸਾਡੇ ਭਰਾ ਵਾ ਜੀ, ਭਾਈਚਾਰਕ ਸਾਂਝ ਆ ਜਾਂਦੀ। ਭਾਈਚਾਰਕ ਸਾਂਝ ਰੱਖੋ ਆਪਣੇ ਘਰਾਂ 'ਚ, ਇਹਨਾਂ ਨੂੰ ਆਪਣੇ ਘਰਾਂ 'ਚ ਲੈ ਜਾਓ ਜੇ ਜੁੱਤੀਆਂ ਖਾਣੀਆਂ ਤੁਸੀਂ। ਨਾ ਤੇ ਅਸੀਂ ਇਹਨਾਂ ਕੋਲ ਜੁੱਤੀਆਂ ਖਾਣੀਆਂ ਤੇ ਨਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾਉਣੀਆਂ, ਕਿਉਂਕਿ ਜਿਸ ਨਾਲ ਹੋਈ ਹੋਵੇ ਉਹ ਜਾਣਦਾ। ਮੇਰੇ ਨਾਲ ਤੇ ਖੁਦ ਨਾਲ ਜੰਡਿਆਲੇ ਵਾਪਰੇ ਤੇ ਮੈਂ ਛਿੱਤਰ ਇਹਨਾਂ ਨੂੰ ਫੇਰਿਆ। ਇਹਨਾਂ ਕੋਲ ਜਦੋਂ ਜੁੱਤੀਆਂ ਖਾਂਦੇ ਸਾਡੇ ਲੋਕ ਤੇ ਉਹ ਫਿਰ ਮਾਰਦੇ ਆ, ਤੇ ਜਿਹੜੇ ਇਹਨਾਂ ਦੇ ਗਾੜੀਆਂ ਮਾਰਦੇ ਆ ਫਿਰ ਭੱਜਦੇ ਬੜੀ ਛੇਤੀ ਆ, ਇਹ ਖਲੋਂਦੇ ਨਹੀਂ ਜ਼ਿਆਦਾ ਚਿਰ। ਮੈਨੂੰ ਪਤਾ, ਅਸੀਂ ਤੇ ਚਾਰ ਪੰਜ ਜਣੇ ਸੀਗੇ ਉੱਦਣ, ਅਸੀਂ ਦੋ ਜਣੇ ਸੀ ਜਿਹਨਾਂ ਮੁੰਡਿਆਂ ਨੂੰ ਕੁੱਟ-ਕੁੱਟ ਮਾਰਤਾ ਸੀ ਜੰਡਿਆਲੇ, ਤੇ ਜਦੋਂ ਇਹਨਾਂ ਨਾਲ ਹੋਏ ਸਿੱਧੇ ਅਸੀਂ ਗਾੜੀਆਂ ਛਿੱਤਰ ਫੇਰਿਆ ਇਹਨਾਂ ਨੂੰ, ਫਿਰ ਗਾੜੀ ਲੈ ਕੇ ਭੱਜੇ। ਇਸ ਕਰਕੇ ਇਹਨਾਂ ਲੋਕਾਂ ਨੇ ਇਹ ਇੱਦਾਂ ਨਹੀਂ ਸਮਝਣਾ, ਇਹਨਾਂ ਨੇ ਇਹਨਾਂ ਖਿਲਾਫ ਪ੍ਰਸ਼ਾਸਨ ਸਖਤੀ ਕਰੇ ਔਰ ਇੱਥੋਂ ਦੀ ਸਰਕਾਰ ਜਿਹੜੀ ਆ ਕੋਈ ਕਾਨੂੰਨ ਪਾਸ ਕਰ ਦੇ।
ਤੁਸੀਂ ਆਖਿਆ ਕਿ ਇਹਨਾਂ ਨੂੰ ਇੱਕ ਵਾਰ ਜੁੱਤੀ ਫੇਰੋ ਤਾਂ ਜੋ ਅਕਲ ਆ ਜੇ। ਲੱਗਦਾ ਨਹੀਂ ਹੈ ਕਿ ਜੁੱਤੀ ਸਾਨੂੰ ਆਪਣੀ ਮੱਤ ਤੇ ਮਾਰਨੀ ਪਏਗੀ? ਕਿਉਂਕਿ ਜਦੋਂ ਅਸੀਂ ਮੁੰਡੇ ਨੂੰ ਕਹਿੰਦੇ ਪੱਠੇ ਪਾ ਲਾ, ਉਹ ਤਾਂ ਕਹਿੰਦਾ ਬਾਪੂ ਸੀਰੀ ਰੱਖ ਲੈ ਇੱਕ ਹੋਰ।
ਬਾਹਰੋਂ ਕੋਈ ਪ੍ਰਵਾਸੀ ਆਉਂਦੇ ਆ, ਉਹ ਗੁੰਡਾਗਰਦੀ ਵੀ ਕਰਦੇ ਆ ਤੇ ਅੱਤਿਆਚਾਰ ਵੀ ਕਰਦੇ ਆ, ਤੇ ਇੱਥੋਂ ਤੱਕ ਵੀ ਅੱਜ ਦੀ ਡੇਟ ਦੇ ਵਿੱਚ ਜਦੋਂ ਖੇਤਾਂ ਦੇ ਵਿੱਚ ਜਿਹੜੇ ਰੱਖੇ ਸੀ ਨਾ ਇਹਨਾਂ ਨੇ ਕੰਮ ਕਰਨ ਲਈ, ਚੰਦ ਲੋਕ ਤੇ ਉਹ ਸਹੀ ਸੀ ਜਿਹੜੇ ਪਹਿਲਾਂ ਆਉਂਦੇ ਸੀ, ਹੁਣ ਉਹਨਾਂ ਤੋਂ ਬਦਨਾਮ ਕਰਨ ਦੇ ਲਈ ਚੰਦ ਗੁੰਡੇ ਵਿੱਚ ਆ ਗਏ ਆ, ਕਿਉਂਕਿ ਯੋਗੀ ਨੇ ਉਧਰ ਸਕੰਜਾ ਕੱਸਤਾ, ਉਧਰੋਂ ਜਿਹੜੇ ਗੁੰਡਿਆਂ ਨੂੰ ਆਏ ਆ ਤੇ ਉਹ ਗੁੰਡਾਗਰਦੀ ਕਰਨ ਡਏ, ਔਰ ਪ੍ਰੀ ਪਲੈਨਡ ਹੋ ਰਿਹਾ ਸਾਰਾ।
ਤੁਸੀਂ 20 ਸਾਲ ਤੋਂ ਉੱਪਰ ਬਾਹਰ ਰਹਿ ਰਹੇ ਹੋ, NRI ਹੋ, ਤੁਹਾਨੂੰ ਵੀ ਕਿਤੇ ਨਾ ਕਿਤੇ ਇਹ ਗੱਲ ਸੁਣਨ ਦੇ ਵਿੱਚ ਮਿਲਦੀ ਹੈ punjabi ਬਾਹਰ ਪ੍ਰਵਾਸੀ ਹੈ। ਇੱਥੇ ਜੋ ਪ੍ਰਵਾਸੀ ਬਿਹਾਰ ਤੋਂ ਆ ਰਿਹਾ ਜਾਂ ਕਿਤੋਂ ਵੀ ਆ ਰਿਹਾ ਪੰਜਾਬ ਤੋਂ ਬਾਹਰੋਂ, ਉਹਨਾਂ ਦੇ ਵਿੱਚ ਜਾਂ ਤੁਸੀਂ ਜਿਹੜੇ ਬਾਹਰ ਜਾ ਰਹੇ ਹੋ ਉਹਨਾਂ ਦੇ ਵਿੱਚ ਫਰਕ ਕੀ ਦੇਖਦੇ ਹੋ ਪ੍ਰਵਾਸੀਆਂ 'ਚ?
ਅਸੀਂ ਜੇ $1 ਕਮਾਉਂਦੇ ਆ ਨਾ, $1 ਦੇ ਵਿੱਚੋਂ 30 ਜਾਂ 35 ਸੈਂਟ ਟੈਕਸ ਦਿੰਦੇ ਆ ਸਰਕਾਰ ਨੂੰ। ਪੁੱਛ ਕੇ ਵੇਖੋ ਕਦੀ ਕਿਸੇ ਰੇਹੜੀ ਵਾਲੇ ਨੇ ਟੈਕਸ ਦਿੱਤਾ? ਜੇ ਅਸੀਂ ਉੱਥੇ ਦੀ ਜਾ ਕੇ PR ਲਈ ਆ ਨਾ, ਮਿਹਨਤ ਕੀਤੀ ਆ, ਅਸੀਂ ਲੱਖਾਂ ਡਾਲਰ ਕਮਾ ਕੇ ਗੌਰਮੈਂਟ ਦੇ ਖਾਤੇ 'ਚ ਪਾਏ ਨੇ, ਤਾਂ ਸਾਨੂੰ ਗੌਰਮੈਂਟ ਨੇ ਕੁਝ ਦਿੱਤਾ ਵਾ। ਮੈਨੂੰ ਕੋਈ ਗੌਰਮੈਂਟ ਦਾ ਅਧਿਕਾਰੀ ਦਿਖਾਏ ਹਾਂ ਵੀ ਕਿੱਥੋਂ ਇਹ ਟੈਕਸ ਲੈਂਦੇ ਨੇ। ਜਿੰਨੀਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੇਹੜੀਆਂ ਲੱਗੀਆਂ ਨੇ, ਜੇ ਸਾਰੀਆਂ ਰੇਹੜੀਆਂ ਟੈਕਸ ਦੇਣ ਨਾ ਤੇ ਅੰਮ੍ਰਿਤਸਰ ਦੀਆਂ ਸੜਕਾਂ ਸੋਨੇ ਦੀਆਂ ਬਣਾ ਦੇਣ।
ਇਹ ਪ੍ਰਵਾਸੀਆਂ ਨੂੰ ਸਾਡੇ ਨਾਲ ਕੰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਨੇ ਨਾ, ਮੈਨੂੰ ਇੱਕ ਪਾਸੇ ਵੀ 50 ਬੰਦੇ ਆ ਜਾਣ, ਬਹਿ ਕੇ ਮੇਰੇ ਨਾਲ ਡਿਬੇਟ ਕਰਨ, ਮੈਂ ਉਹਨਾਂ ਨੂੰ ਦੱਸਦਾ ਵਾਂ ਭਾਈ ਉੱਥੇ ਜਾ ਕੇ ਕੀ ਕਰਦੇ ਆ ਤੇ ਉੱਥੋਂ ਲੈ ਕੇ ਇੱਥੇ ਕੀ ਆਉਂਦੇ ਅਸੀਂ।
ਤੁਸੀਂ ਵੇਖੋ, ਅਸੀਂ ਕਿਤੇ ਜਾ ਕੇ ਬਾਹਰ ਜਗ੍ਹਾ ਨਹੀਂ ਲੈ ਸਕਦੇ ਦੂਜੀ ਸਟੇਟ 'ਚ, ਨਾ ਹਿਮਾਚਲ 'ਚ ਲੈ ਸਕਦੇ ਹਾਂ, ਨਾ ਜਾ ਕੇ ਅਸੀਂ ਉੱਤਰਾਖੰਡ 'ਚ ਲੈ ਸਕਦੇ, ਹੋਰ ਸਟੇਟਾਂ 'ਚੋਂ ਨਹੀਂ ਲੈ ਸਕਦੇ। ਇੱਥੇ ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਜਗ੍ਹਾ ਲਵੇ, ਜਿਹੜਾ ਮਰਜ਼ੀ ਆਧਾਰ ਕਾਰਡ ਬਣਾਵੇ, ਪੈਨ ਕਾਰਡ ਬਣਾਵੇ, ਟ੍ਰੇਨਾਂ 'ਤੇ ਚੜ੍ਹਦੇ ਆਉਂਦੇ, ਗੁਟਕੇ ਥੁੱਕੀ ਜਾਂਦੇ ਥਾਂ ਥਾਂ 'ਤੇ, ਜਿੱਥੇ ਮਰਜ਼ੀ ਬੀੜੀਆਂ ਪੀ ਜਾਂਦੇ। ਮਤਲਬ ਇਹਨਾਂ ਪੰਜਾਬ ਦਾ ਬੇੜਾ ਗਰਕ ਕਰਨ 'ਚ ਕੋਈ ਕਸਰ ਨਹੀਂ ਛੱਡੀ। ਤੇ ਮੈਂ ਤੇ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਣਾ ਜਿਹੜੇ ਇਹਨਾਂ ਨੂੰ ਲੈ ਕੇ ਆਉਂਦੇ ਉੱਥੋਂ ਟ੍ਰੇਨਾਂ ਭਰ ਭਰ ਕੇ, ਆਓ ਸਾਡੇ ਕੰਮ ਕਰੋ, ਕਰਾਓ ਕੰਮ। ਹੁਣ
ਪੰਜਾਬ ਜਿਹੜਾ ਨਾ ਭਾਈ ਸਾਹਿਬ ਅੱਜ ਲਵਾਰਸ ਬਣਿਆ ਵਾ, ਇਹਦਾ ਕੋਈ ਵਾਲੀ ਵਾਰਸ ਨਹੀਂ ਆ। ਭਾਵੇਂ ਜਿਹੜੀ ਮਰਜ਼ੀ ਸਰਕਾਰ ਲੈ ਲਓ, ਪਿਛਲੀਆਂ ਸਾਰੀਆਂ ਸਰਕਾਰਾਂ ਵੇਖ ਲਓ, ਅੱਜ ਵਾਲੀ ਵੀ ਵੇਖ ਲਓ। ਇਹ ਢਾਈਆਂ ਸਾਲਾਂ 'ਚ ਕਹਿੰਦੇ ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ, ਕੀਤਾ ਕੀ ਆ? ਨਾ ਤੇ ਡਰ ਆਉਂਦਾ ਘਰੋਂ ਨਿਕਲਣ ਲੱਗਿਆ ਇੱਥੇ ਆ ਕੇ, ਇਹ ਕਰਕੇ ਪਤਾ ਹੀ ਨਹੀਂ ਕਿਹੜੇ ਵੇਲੇ ਕਿੰਨੇ ਜਾ ਕੇ ਛੁਰੀ ਮਾਰ ਦੇਣੀ ਆ, ਕਿੰਨੇ ਕਾਚੂ ਮਾਰ ਦੇਣਾ ਵਾ। ਆ ਹੁਣੇ ਤੁਹਾਡੇ ਸਾਹਮਣੇ ਦੋ ਮੁੰਡੇ, ਕੀ ਹੀ ਉਹਨਾਂ ਦਾ ਕਸੂਰ ਮੋਹਾਲੀ ਦੇ ਵਿੱਚ ਆ? ਕੀ ਹੀ ਉਹਦਾ ਕਸੂਰ? ਵਿਚਾਰੇ ਦੀ ਦਾੜ੍ਹੀ ਪੁੱਟ ਦਿੱਤੀ ਆ, ਪੱਗ ਲਾਹ ਦਿੱਤੀ ਆ। ਕੀ ਇੱਕ ਸਰਦਾਰ ਕਦੀ ਟ੍ਰੇਨ 'ਚ ਬਹਿੰਦਾ ਹੁੰਦਾ ਸੀ? ਕਿਤੇ ਵੀ ਦੂਰ ਜਾਵੇ, ਚਾਰ ਬੰਦੇ ਉਹਦੇ ਲਾਗੇ ਬਹਿੰਦੇ ਵੀ ਇਹ ਬੈਠਾ, ਅਸੀਂ ਇਹਦੇ ਲਾਗੇ ਸੇਫ ਆ। ਉਹ ਤੁਹਾਡਾ ਖੌਫ ਕਿੱਧਰ ਗਿਆ?
ਖੇਤ ਤੋਂ ਜੇ ਕੋਈ ਆਉਂਦਾ ਸੀ ਨਾ ਕੰਮ ਕਰਨ, ਤੇ ਬੂਹੇ ਚੋਂ ਹੀ ਲੈ ਕੇ ਚਾਹ ਚੱਲ ਜਾਂਦਾ ਸੀ, ਕੰਮ ਕਰਕੇ ਚੱਲ ਜਾਂਦਾ ਸੀ। ਅੱਜ ਖੇਤਾਂ ਵੱਲ ਨਹੀਂ, ਅੱਜ ਇਹਨਾਂ ਰੇਹੜੀਆਂ ਲਾ ਲੀਆਂ, ਇਹਨਾਂ ਕਾਰੋਬਾਰ ਕਰ ਲਏ। ਹਸਪਤਾਲਾਂ ਦੇ ਵਿੱਚ ਤੁਹਾਨੂੰ ਇਹ ਮਿਲਣਗੇ, ਟੋਲ ਪਲਾਜ਼ਿਆਂ 'ਤੇ ਇਹ ਮਿਲਣਗੇ, ਤੁਹਾਨੂੰ ਕਿਸੇ ਵੀ ਰੇਹੜੀ ਫੜੀ 'ਤੇ ਇਹ ਮਿਲਣਗੇ, ਤੁਹਾਨੂੰ ਕਿਤੇ ਵੀ ਤੁਸੀਂ ਪੈਟਰੋਲ ਪੰਪ 'ਤੇ ਚੱਲ ਜਾਓਗੇ ਇਹ ਮਿਲਣਗੇ, ਹੋਟਲਾਂ 'ਚ ਇਹ ਮਿਲਣਗੇ, ਹਰ ਜਗ੍ਹਾ ਤੁਹਾਨੂੰ ਇਹੀ ਮਿਲਣੇ। ਤੇ ਜਿੰਨੀਆਂ ਸਹੂਲਤਾਂ ਉਹ ਵੀ ਸਾਰੇ ਇਹੋ ਲੈਣ ਡਏ ਆ। ਤੇ ਜਦੋਂ ਕਿਤੇ ਸਕੂਲ ਦੇ ਵਿੱਚ ਤੁਸੀਂ ਅੱਜ ਲੁਧਿਆਣੇ ਦੇ ਵਿੱਚ ਚੱਲ ਜਾਓ, ਸਰਦਾਰ ਵੇਖਣ ਲਈ ਤਰਸ ਜਾਓਗੇ, ਇਹਨਾਂ ਦੇ ਬੱਚੇ ਤੁਹਾਨੂੰ ਦਿਖਣਗੇ। ਇੱਥੇ ਸਹੂਲਤਾਂ ਹੀ ਬਹੁਤ ਮਿਲਦੀਆਂ, ਉੱਧਰ ਵੀ ਆਧਾਰ ਕਾਰਡ ਬਣੇ, ਇੱਥੇ ਵੀ ਬਣੇ, ਉੱਥੇ ਵੀ ਵੋਟਾਂ ਬਣੀਆਂ, ਇੱਥੇ ਬਣੀਆਂ। ਇੱਥੇ ਕੋਈ ਕ੍ਰਾਈਮ ਕਰਕੇ ਉੱਧਰ ਚੱਲ ਜਿਹੜੇ ਇੱਕੋ ਜਿਹੇ ਲੱਗਦੇ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਕਿ ਬਾਹਰੋਂ ਆਣ ਕੇ ਕੋਈ ਦਿੰਦਾ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਸਰਕਾਰੀ ਦਫ਼ਤਰਾਂ 'ਚ ਕਿੰਨਾ ਕੁ ਸਾਨੂੰ ਪੰਜਾਬੀ ਦਿਖ ਰਿਹਾ? ਟ੍ਰੇਨਾਂ ਦੇ ਵਿੱਚ ਕੰਮ ਕਰਨ ਲਈ ਕਿੰਨੇ ਕੁ ਸਾਨੂੰ ਪੰਜਾਬੀ ਦਿਖ ਰਿਹਾ? ਟੀਸੀ ਦੀ ਗੱਲ ਕਰ ਲਈਏ, ਕਿੰਨੇ ਕੁ ਪੰਜਾਬੀ ਦਿਖ ਰਿਹਾ? ਪੰਜਾਬੀ ਪੜ੍ਹਾਈ ਵੱਲੋਂ ਵੀ ਪਿੱਛੇ ਹੈ, ਤਾਂ ਲੱਗਦਾ ਨਹੀਂ ਹੈ ਕਿ ਫਿਰ ਕਿਤੇ ਨਾ ਕਿਤੇ ਰਾਜ ਤਾਂ ਆਉਣਾ ਹੀ ਹੈ ਜੀ ਪ੍ਰਵਾਸੀਆਂ ਦਾ?
ਅੱਜ ਬਹੁਤ ਸਾਰੇ ਜਿਹੜੇ ਲੀਡਰ ਆ ਚੁੱਪ ਕਿਉਂ ਆ? ਉਹਨਾਂ ਦੀਆਂ ਵੋਟਾਂ ਵਾ। ਕਿੰਨੇ ਸਰਪੰਚ ਖਲੋ ਕੇ ਕੀ ਕੁਛ ਨਹੀਂ ਹੋਇਆ, ਉਹ ਵੇਰਦੇ ਆ ਗਾੜੀਓਂ ਜਿਹਦੇ ਮਰਜ਼ੀ ਆ। ਮੈਂ ਇੱਕ ਵੀਡੀਓ ਵੇਖਣ ਡਿਆ ਸੀ, ਉਹ ਮੁੰਡੇ ਦੀ ਪੱਗ ਲਾਹ ਕੇ ਲੈ ਕੇ ਦਾੜ੍ਹੀ ਪੁੱਟਤੀ ਉਹਦੀ, ਉਹਦੀ ਮਾਂ ਰੋਣ ਡਈ ਵੀ ਮੇਰੇ ਬੱਚੇ ਦੀ ਪੱਗ ਲਿਆ ਦਿਓ। ਤੇ ਅੱਜ ਜਥੇਬੰਦੀਆਂ ਨੂੰ ਰੌਲਾ ਪਾਈ ਜਾਂਦੇ, ਇਹ ਜਥੇਬੰਦੀਆਂ ਜਾਂ ਜਥੇਬੰਦੀਆਂ ਕਿੱਥੇ ਕਿੱਥੇ ਚੱਲ ਜਾਣਗੀਆਂ, ਕਿੱਥੇ ਕਿੱਥੇ ਮੈਂ ਤੁਸੀਂ ਚੱਲ ਜਾਓਗੇ। ਆਖਰ ਕਿਤੇ ਨਾ ਕਿਤੇ ਤੁਸੀਂ ਵੀ ਅਕਲ ਨੂੰ ਹੱਥ ਮਾਰੋ ਨਾ। ਤੁਸੀਂ ਕਿਉਂ ਜਾਂਦੇ ਇਹਨਾਂ ਦੀਆਂ ਰੇਹੜੀਆਂ ਤੇ? ਤੁਸੀਂ ਕਿਉਂ ਲੈਂਦੇ ਇਹਨਾਂ ਕੋਲ ਸਮਾਨ? ਇਹਨਾਂ ਦਾ ਬਾਈਕਾਟ ਕਰੋ, ਆਪਣੇ ਲੋਕਾਂ ਕੋਲੋਂ। ਅੱਜ ਲਾਗੇ ਸਰਦਾਰ ਬੈਠਾ ਹੁੰਦਾ, ਉਹ ਰੇਹੜੀ ਤੇ ਵਿਹਲਾ ਬੈਠਾ ਹੁੰਦਾ, ਦੁਕਾਨ ਤੇ ਵਿਹਲਾ ਬੈਠਾ ਹੁੰਦਾ, ਤੇ ਇਹਨਾਂ ਦੇ ਜੋ ਗੰਦ ਪਿੱਲ ਖਵਾਉਂਦੇ ਤੇ ਲੋਕੀ ਬੜੇ ਸਵਾਦ ਨਾਲ ਉੱਥੇ ਜਾ ਜਾ ਕੇ ਲਾਈਨਾਂ ਲਾ ਲਾ ਖਲੋਤੇ ਹੁੰਦੇ। ਇਸ ਕਰਕੇ ਜੁੱਤੀਆਂ ਤੇ ਆਪਣੇ ਕਰਤੱਬੀ ਖਾਣ ਡੇ ਆ, ਉਹ ਥੋੜ੍ਹੀ ਮਾਰਨ ਡੇ, ਇਹ ਖਾਣ ਡੇ ਆਪ।
ਵਾਪਸ ਪਰਤੇ ਸੀਗੇ ਅਮਰੀਕਾ ਤੋਂ, ਹੁਣ ਤੁਸੀਂ ਪੱਕੇ ਤੌਰ ਤੇ ਇੱਥੇ ਪਰਤ ਚੁੱਕੇ ਹੋ। ਜਦ ਤੁਸੀਂ ਇੱਥੇ ਆਏ, ਤੁਸੀਂ ਦੇਖਿਆ ਹੋਊਗਾ ਹਰ ਜਗ੍ਹਾ ਤੇ ਤੁਹਾਨੂੰ ਪ੍ਰਵਾਸੀ ਦਿਖ ਰਿਹਾ, ਸਰਕਾਰੀ ਦਫ਼ਤਰਾਂ 'ਚ, ਸੜਕਾਂ ਤੇ, ਕਾਰਪੋਰੇਟ ਘਰਾਣੇ 'ਚ, ਕਿਤੇ ਵੀ ਚੱਲ ਜਾਈਏ ਤਾਂ ਸਾਨੂੰ ਪ੍ਰਵਾਸੀ ਦਿਖ ਰਹੇ ਸੀਗੇ। ਦਿਮਾਗ ਦੇ ਵਿੱਚ ਕੀ ਆਇਆ ਸੀਗਾ ਜੀ?
ਪੰਜਾਬ ਹੀ ਨਹੀਂ ਲੱਗਿਆ ਜੀ। ਜੇ ਸੱਚੀ ਪੁੱਛੋ ਨਾ ਦਿਲੋਂ, ਮੈਂ ਤੇ ਹੈਰਾਨ ਹੋ ਗਿਆ ਵਾਂ। ਕਿਤੇ ਵੀ ਜਾਈਦਾ ਵਾ, ਆਖੀਦਾ ਕਿਤੇ ਕੋਈ ਪੰਜਾਬੀ ਪੱਗ ਵਾਲਾ ਦੇਹੇ, ਕੋਈ ਕੰਮ ਗੱਲ ਆਣ ਕੇ ਕਰੇ। ਜੇ ਕਿਤੇ ਕੋਈ ਇੱਕ ਅੱਧਾ ਨਜ਼ਰ ਵੀ ਆਉਂਦਾ ਨਾ, ਤੇ ਉਹ ਵੀ ਹਿੰਦੀ 'ਚ ਹੀ ਗੱਲ ਕਰਦਾ। ਉਹਨੂੰ ਵੀ ਪਤਾ ਨਹੀਂ ਪੰਜਾਬੀ ਬੋਲਣ ਤੋਂ ਅਸੀਂ ਸ਼ਰਮ ਕਿਹੜੀ ਗੱਲ ਦੀ ਕਰਦੇ ਹਾਂ। ਅਸੀਂ ਤਾਂ ਬਾਹਰ ਲਾ ਕੇ ਵੀ ਅਸੀਂ ਕਿੱਦਾਂ ਦੀ ਅਨਪੜ੍ਹਤਾ ਯਾਰ। ਇਹ ਪੰਜਾਬੀ ਲੈਂਗੁਏਜ ਨੇ ਸਾਨੂੰ ਸਾਰਾ ਕੁਝ ਦਿੱਤਾ, ਪੰਜਾਬੀਅਤ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਈ ਆ, ਤੇ ਸਾਡੀ ਪੰਜਾਬੀ ਜੇ ਗਵਾ ਲਾਂਗੇ, ਆਪਣੀ ਹੋਂਦ ਹੀ ਗਵਾ ਲਾਂਗੇ, ਫਿਰ ਅਸੀਂ ਕੀ ਲੈ ਕੇ ਆ ਸਕਦੇ?
ਸਤਿ ਸ਼੍ਰੀ ਅਕਾਲ, Surkhab TV ਦੇਖ ਰਹੇ ਹੋ, ਮੈਂ ਦਮਨਦੀਪ ਸਿੰਘ। ਦੋਸਤੋ, ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਚਰਚਾਵਾਂ ਬਣੀਆਂ ਹੋਈਆਂ, ਮਾਹੌਲ ਵੀ ਕਾਫੀ ਖਰਾਬ ਹੋ ਰਿਹਾ। ਗੱਲ ਕਰਦੇ ਆ ਤਾਂ ਕੁਝ ਮਹੀਨੇ ਪਹਿਲੇ ਦੀ ਗੱਲ ਹੈ ਜਿੱਥੇ ਮੋਹਾਲੀ ਵਿਖੇ ਦੋ ਨੌਜਵਾਨਾਂ ਦਾ ਕਤਲ ਹੋ ਜਾਂਦਾ ਹੈ ਪ੍ਰਵਾਸੀਆਂ ਵੱਲੋਂ। ਉਸ ਤੋਂ ਬਾਅਦ ਗੱਲ ਕਰਦੇ ਆ ਬੀਤੇ ਕੱਲ ਦੀ, ਤਾਂ ludhiana ਵਿਖੇ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਅਤੇ ਪ੍ਰਸ਼ਾਸਨ ਨਾਲ ਵੀ ਰੋਬ ਨਾਲ ਗੱਲ ਕੀਤੀ ਜਾਂਦੀ ਹੈ। ਆਖਿਰਕਾਰ ਇਹ ਪ੍ਰਵਾਸੀ ਇੰਨਾ ਰਾਜ ਇੱਕੋ ਦਮ ਕਿਵੇਂ ਆਪਣਾ ਕਾਇਮ ਪੰਜਾਬ ਦੇ ਵਿੱਚ ਕਰ ਸਕਦੇ ਆ? ਗੱਲਬਾਤ ਕਰਾਂਗੇ ਸਰਬਜੀਤ ਸਿੰਘ ਸਮਾਜ ਸੇਵੀ, ਜਿਨ੍ਹਾਂ ਨਾਲ ਪ੍ਰਵਾਸੀਆਂ ਦਾ ਪੰਗਾ ਵੀ ਪਿਆ ਸੀਗਾ ਤੇ ਇੱਕ ਐਸੇ ਇਕਲੌਤੇ ਪੰਜਾਬੀ ਸੀ ਜਿਨ੍ਹਾਂ ਨੇ ਇਕੱਲਿਆਂ ਨੇ 35 ਤੋਂ 40 ਪ੍ਰਵਾਸੀਆਂ ਨੂੰ ਲਲਕਾਰ ਕੇ ਇੱਕ ਸਬਕ ਵੀ ਸਿਖਾਇਆ ਸੀਗਾ। ਸੋ ਗੱਲਬਾਤ ਕਰਦੇ ਆ। ਬਹੁਤ ਬਹੁਤ ਸਵਾਗਤ ਹੈ ਜੀ ਸਰਬਜੀਤ ਜੀ।
ਬਹੁਤ ਬਹੁਤ ਧੰਨਵਾਦ ਭਾਜੀ।
ਪਹਿਲਾਂ ਤਾਂ ਜੀ ਮੈਂ ਇਹ ਪੁੱਛਣਾ ਚਾਹਾਂਗਾ, ਪ੍ਰਵਾਸੀਆਂ ਦਾ ਜੋ ਪੰਜਾਬ ਦੇ ਵਿੱਚ ਹਾਲ ਬਣਦਾ ਜਾ ਰਿਹਾ ਹੈ, ਗੁੰਡਾਗਰਦੀ ਕਹਿ ਲਈਏ, ਇੱਕ ਰਾਜ ਕਹਿ ਲਈਏ, ਉਹਦਾ ਕਾਰਨ ਕੀ ਦੇਖਦੇ ਹੋ ਤੁਸੀਂ?
ਕਾਰਨ ਉਹਦਾ ਇਹੀ ਆ ਵੀ ਕਿਤੇ ਨਾ ਕਿਤੇ ਜਿਹੜੀਆਂ ਸਾਡੇ ਬੀਜੇ ਕੰਡੇ ਆ ਉਹ ਅਗਾੜੀ ਆਉਣ ਡੇ। ਹੁਣ ਸਾਡੇ ਪਹਿਲਾਂ ਅਸੀਂ ਬੀਜੇ ਆ, ਹੁਣ ਉਹ ਵੱਢਣੇ ਪੈਣ ਡਏ ਆ। ਇਸ ਕਰਕੇ ਗੱਲ ਦੁੱਖ ਦੀ ਇਹੀ ਆ ਕਿ ਸਾਡੇ ਲੋਕ ਕਹਿੰਦੇ ਵੀ ਉਹਨਾਂ ਬਿਨਾਂ ਸਰਦਾ ਹੀ ਨਹੀਂ, ਤੇ ਫਿਰ ਹੁਣ ਖਾਣ ਜੁੱਤੀਆਂ, ਹੁਣ ਖਾਣ ਡਏ ਜੁੱਤੀਆਂ, ਫਿਰ ਉਹ ਤੁਸੀਂ ਵੇਖਣ ਹੀ ਡਏ ਜੇ। ਅੱਜ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਧੀ ਪੁੱਤ ਤੁਰ ਗਏ ਆ, ਉਹ ਕਿੰਨੇ ਕਤਲ ਕਰਤੇ। ਹੁਣ ਆਏ ਦਿਨ ਵਾਰਦਾਤਾਂ ਵੱਧਦੀਆਂ ਜਾਂਦੀਆਂ ਦਿਨੋਂ ਦਿਨ, ਤੇ ਉੱਥੇ ਪੁੱਛਣ ਵਾਲਾ ਹੀ ਕੋਈ ਨਹੀਂ ਆ। ਇਹ ਜਿਹੜਾ ਕੰਮ ਰੁਕਣਾ ਨਹੀਂ ਆ, ਇਹ ਦਿਨੋਂ ਦਿਨ ਵਧਣਾ ਵਾ, ਹਾਲੇ ਤੇ ਸ਼ੁਰੂ ਹੀ ਹੋਇਆ ਵਾ। ਤੁਸੀਂ ਦੇਖੋ ਵੀ ਪੂਰਾ ਪ੍ਰੀ ਪਲੈਨਡ ਚੱਲਦਾ ਪਿਆ ਕੰਮ, ਇਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਦੋ ਰਾਏ ਨਹੀਂ। ਕਦੀ ਵਾਰਦਾਤ ਅੰਮ੍ਰਿਤਸਰ ਹੁੰਦੀ ਆ, ਕਦੀ ਮੋਹਾਲੀ ਹੁੰਦੀ ਆ, ਤੇ ਕਦੀ ਵਾਰਦਾਤ ਉਹੀ ਲੁਧਿਆਣੇ ਹੁੰਦੀ ਆ, ਕਦੀ ਜਲੰਧਰ ਹੁੰਦੀ ਆ। ਇਹ ਕੰਮ ਜਿਹੜਾ ਵਾ ਰੁਕਣਾ ਨਹੀਂ ਆ, ਇਹ ਬੜੀ ਤੇਜ਼ੀ ਦੇ ਨਾਲ ਵਧਣਾ ਵਾ। ਸਰਕਾਰ ਦੇ ਲਾਅ ਐਂਡ ਆਰਡਰ ਦੀ ਸਥਿਤੀ ਕੱਲ੍ਹ ਉਹਨਾਂ ਵਿਖਾਤੀ ਔਰ ਮੁਲਾਜ਼ਮ ਦੇ ਨਾਲ ਹੱਥੋਂ ਪਾਈ ਕਰਨ ਡਿਆ ਲੁਧਿਆਣੇ ਦੇ ਵਿੱਚ। ਇਸ ਹੱਦ ਤੱਕ ਗੁੰਡਾਗਰਦੀ, ਇੰਨੀ ਖੁੱਲ੍ਹ ਨਹੀਂ ਦੇਣੀ ਚਾਹੀਦੀ। ਇਹੀ ਕੰਮ ਕਿਸੇ ਪੰਜਾਬੀ ਨੇ ਕੀਤਾ ਹੁੰਦਾ ਤੇ ਫੜ ਕੇ ਪੁਲਿਸ ਨੇ ਅੰਦਰ ਦੇ ਦੇਣਾ ਸੀ। ਤਾਂ ਮੈਨੂੰ ਹੁਣ ਹੀ ਸਮਝ ਆਈ ਵੀ ਪੰਜਾਬ ਪੁਲਿਸ ਕੀ ਗੱਲ, ਉਹ ਆਪਣਿਆਂ ਤੇ ਡੰਡਾ ਚਾੜਨ ਵਾਲੀ ਹੈ, ਤੇ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣ ਪੰਜਾਬ ਪੁਲਿਸ ਦੇ ਤੇ ਦੂਰ ਦੂਰ ਤੱਕ ਵਰਲਡ ਤੱਕ ਪਤਾ ਵੀ ਬੰਦਾ ਬਣਾ ਦਿੰਦੇ। ਇਹਨਾਂ ਨੂੰ ਬਣਾਉਣ ਇੱਕ ਵਾਰੀ, ਇਹਨਾਂ ਨੂੰ ਅਕਲ ਦੇਣ, ਇਹ ਜ਼ਰੂਰੀ ਆ। ਜੇ ਨਹੀਂ ਦੇਣਗੇ ਤੇ ਫਿਰ ਤੁਸੀਂ ਦਿਨੋਂ ਦਿਨ ਵੇਖਣ ਡਏ ਵਾਰਦਾਤਾਂ ਕਿੱਦਾਂ ਤੇਜ਼ੀ ਨਾਲ ਵਧਣ ਡੀਆਂ।
ਹੈਰਾਨੀ ਦੀ ਗੱਲ ਹੈ, ਕੱਲ ਵਾਲੀ ਵੀਡੀਓ 'ਚ ਪੰਜਾਬੀ ਪ੍ਰਸ਼ਾਸਨ ਨੂੰ ਆਖ ਰਿਹਾ ਕਿ ਤੁਸੀਂ ਤਾਂ ਸਾਡੀ ਰੱਖਿਆ ਵਾਸਤੇ ਹੋ, ਤੁਸੀਂ ਇਹਨਾਂ ਪ੍ਰਵਾਸੀਆਂ ਦਾ ਸਾਥ ਦੇ ਰਹੇ ਹੋ ਜੀ।
ਵੇਖੋ ਵੀ ਉੱਥੋਂ ਦੇ ਹਾਲਾਤ ਜਿਹੜੇ ਸੀ ਨਾ ਉਸ ਵੇਲੇ ਦੇ, ਜਿਹੜੀ ਵੀਡੀਓ ਦੌਰਾਨ ਆਪਾਂ ਦੇਖਿਆ ਵੀ ਉਹ ਕਿਸ ਹਿਸਾਬ ਦੇ ਨਾਲ ਕਹਿੰਦੇ ਸੀ ਬੱਸ ਨੂੰ ਅੱਗ ਲਾ ਦੇਣੀ ਆ। ਜਿਹੜੇ ਮੋਹਾਲੀ 'ਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਆ, ਕੀ ਗੱਲ ਉੱਥੇ ਕਿਸੇ ਪੰਜਾਬੀ ਨੇ ਕਿਹਾ ਵੀ ਅਸੀਂ ਕਿਸੇ ਨੂੰ ਅੱਗ ਲਾ ਦੇਣੀ ਆ? ਚੌਂਕ 'ਚ ਬੈਠੇ ਇਨਸਾਫ ਮੰਗਣ ਡਏ ਸੀਗੇ ਤੇ ਉਹਨਾਂ ਦੇ ਨਾਲ ਕੀ ਕੁਛ ਉੱਥੇ ਪੁਲਿਸ ਵੇਖੋ ਉਹਨਾਂ ਦੀ ਗੱਲ ਨਹੀਂ ਸੁਣਨ ਡਈ, ਤੇ ਇੱਥੇ ਪੁਲਿਸ ਮੁਲਾਜ਼ਮ ਦੇ ਵੀ ਹੱਥੋਂ ਪਾਈ ਕਰਨ ਡਏ ਆ ਤੇ ਲੋਕਾਂ ਦੇ ਨਾਲ ਵੀ ਗਲ ਪੈਣ ਡਏ ਤੇ ਬੱਸਾਂ ਨੂੰ ਵੀ ਅੱਗ ਲਾਉਣ ਡਏ। ਇਸੋਂ ਤੱਕ ਦਿਲਵਧੀ ਤੇ ਜਦੋਂ ਇਹਨਾਂ ਨੂੰ ਕਿਸੇ ਨੇ ਛਿੱਤਰ ਫੇਰਤਾ ਦੋ ਚੋਂ ਜਣਿਆਂ ਨੂੰ, ਤੇ ਫਿਰ ਸਾਡੇ ਵਿਦਵਾਨ ਜਿਹੜੇ ਆ ਵਿਹਲੜ ਉਹ ਬੈਠੇ ਆ ਗਿਆਨ ਘੁੱਟ ਲਈ ਫੇਸਬੁੱਕ ਤੇ ਚੈਨਲਾਂ ਤੇ ਆ ਕੇ ਕਹਿਣ ਡੈ ਪੈਂਦੇ ਜੀ ਇਹ ਪ੍ਰਵਾਸੀ ਸਾਡੇ ਭਰਾ ਵਾ ਜੀ, ਭਾਈਚਾਰਕ ਸਾਂਝ ਆ ਜਾਂਦੀ। ਭਾਈਚਾਰਕ ਸਾਂਝ ਰੱਖੋ ਆਪਣੇ ਘਰਾਂ 'ਚ, ਇਹਨਾਂ ਨੂੰ ਆਪਣੇ ਘਰਾਂ 'ਚ ਲੈ ਜਾਓ ਜੇ ਜੁੱਤੀਆਂ ਖਾਣੀਆਂ ਤੁਸੀਂ। ਨਾ ਤੇ ਅਸੀਂ ਇਹਨਾਂ ਕੋਲ ਜੁੱਤੀਆਂ ਖਾਣੀਆਂ ਤੇ ਨਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾਉਣੀਆਂ। ਇਹ ਬੰਦੇ ਬਣ ਜਾਣ, ਨਾ ਬਣਨਗੇ, ਹਰ ਚੀਜ਼ ਦੀ ਹੱਦ ਬਰਦਾਸ਼ਤ ਹੁੰਦੀ ਆ, ਕਿਉਂਕਿ ਜਿਸ ਨਾਲ ਹੋਈ ਹੋਵੇ ਉਹ ਜਾਣਦਾ। ਮੇਰੇ ਨਾਲ ਤੇ ਖੁਦ ਨਾਲ ਜੰਡਿਆਲੇ ਵਾਪਰੇ ਤੇ ਮੈਂ ਛਿੱਤਰ ਇਹਨਾਂ ਨੂੰ ਫੇਰਿਆ। ਇਹਨਾਂ ਕੋਲ ਜਦੋਂ ਜੁੱਤੀਆਂ ਖਾਂਦੇ ਸਾਡੇ ਲੋਕ ਤੇ ਉਹ ਫਿਰ ਮਾਰਦੇ ਆ, ਤੇ ਜਿਹੜੇ ਇਹਨਾਂ ਦੇ ਗਾੜੀਓਂ ਮਾਰਦੇ ਆ ਫਿਰ ਭੱਜਦੇ ਬੜੀ ਛੇਤੀ ਆ, ਇਹ ਖਲੋਂਦੇ ਨਹੀਂ ਜ਼ਿਆਦਾ ਚਿਰ। ਮੈਨੂੰ ਪਤਾ, ਅਸੀਂ ਤੇ ਚਾਰ ਪੰਜ ਜਣੇ ਸੀਗੇ ਉਦਣ, ਅਸੀਂ ਦੋ ਜਣੇ ਸੀ ਜਿਹਨਾਂ ਮੁੰਡਿਆਂ ਨੂੰ ਕੁੱਟ-ਕੁੱਟ ਮਾਰਤਾ ਸੀ ਜੰਡਿਆਲੇ, ਤੇ ਜਦੋਂ ਇਹਨਾਂ ਨਾਲ ਹੋਏ ਸਿੱਧੇ ਅਸੀਂ ਗਾੜੀਓਂ ਛਿੱਤਰ ਫੇਰਿਆ ਇਹਨਾਂ ਨੂੰ, ਫਿਰ ਗਾੜੀ ਲੈ ਕੇ ਭੱਜੇ। ਇਸ ਕਰਕੇ ਇਹਨਾਂ ਲੋਕਾਂ ਨੇ ਇਹ ਇੱਦਾਂ ਨਹੀਂ ਸਮਝਣਾ, ਇਹਨਾਂ ਨੇ ਇਹਨਾਂ ਖਿਲਾਫ ਪ੍ਰਸ਼ਾਸਨ ਸਖਤੀ ਕਰੇ ਔਰ ਇੱਥੋਂ ਦੀ ਸਰਕਾਰ ਜਿਹੜੀ ਆ ਕੋਈ ਕਾਨੂੰਨ ਪਾਸ ਕਰ ਦੇ। ਤੁਸੀਂ ਵੇਖੋ, ਅਸੀਂ ਕਿਤੇ ਜਾ ਕੇ ਬਾਹਰ ਜਗ੍ਹਾ ਨਹੀਂ ਲੈ ਸਕਦੇ ਦੂਜੀ ਸਟੇਟ 'ਚ, ਨਾ ਹਿਮਾਚਲ 'ਚ ਲੈ ਸਕਦੇ ਹਾਂ, ਨਾ ਜਾ ਕੇ ਅਸੀਂ ਉੱਤਰਾਖੰਡ 'ਚ ਲੈ ਸਕਦੇ, ਹੋਰ ਸਟੇਟਾਂ 'ਚੋਂ ਨਹੀਂ ਲੈ ਸਕਦੇ। ਇੱਥੇ ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਜਗ੍ਹਾ ਲਵੇ, ਜਿਹੜਾ ਮਰਜ਼ੀ ਆਧਾਰ ਕਾਰਡ ਬਣਾਵੇ, ਪੈਨ ਕਾਰਡ ਬਣਾਵੇ, ਟ੍ਰੇਨਾਂ 'ਤੇ ਚੜ੍ਹਦੇ ਆਉਂਦੇ, ਗੁਟਕੇ ਥੁੱਕੀ ਜਾਂਦੇ ਥਾਂ ਥਾਂ ਤੇ, ਜਿੱਥੇ ਮਰਜ਼ੀ ਬੀੜੀਆਂ ਪੀ ਜਾਂਦੇ। ਮਤਲਬ ਇਹਨਾਂ ਪੰਜਾਬ ਦਾ ਬੇੜਾ ਗਰਕ ਕਰਨ 'ਚ ਕੋਈ ਕਸਰ ਨਹੀਂ ਛੱਡੀ। ਤੇ ਮੈਂ ਤੇ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਣਾ ਜਿਹੜੇ ਇਹਨਾਂ ਨੂੰ ਲੈ ਕੇ ਆਉਂਦੇ ਉੱਥੋਂ ਟ੍ਰੇਨਾਂ ਭਰ ਭਰ ਕੇ, ਆਓ ਸਾਡੇ ਕੰਮ ਕਰੋ, ਕਰਾਓ ਕੰਮ। ਹੁਣ ਤੁਹਾਡਾ ਕੀ ਜਾਂਦਾ, ਤੁਸੀਂ ਆਪਣੇ ਕੰਮ ਕਰਕੇ ਪੰਜਾਬ ਦੇ ਲੋਕਾਂ ਦੀ ਜਾਨ ਦੇ ਖਤਰੇ 'ਚ ਪਾਤੀ। ਜੋ ਗਾਂਦੇ ਖਵਾਉਂਦੇ ਰੇਹੜੀਆਂ ਤੇ, ਬੇੜਾ ਗਰਕ ਇਹਨਾਂ ਪੰਜਾਬ ਦਾ ਕਰਤਾ। ਤੁਸੀਂ ਥਾਂ ਥਾਂ ਤੇ ਵੇਖੋ, ਇੱਕ ਰੇਹੜੀ ਦੇ ਨਾਲ ਪੰਜ ਪੰਜ ਰੇਹੜੀਆਂ ਇਹਨਾਂ ਲਾਤੀਆਂ, ਕੋਈ ਇਹਨਾਂ ਨੂੰ ਟੈਕਸ ਨਹੀਂ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ। ਗੁੰਡਾਗਰਦੀ ਸ਼ਰੇਆਮ ਕਰਨ ਡਿਆ, ਗੈਂਗ ਇਹਨਾਂ ਬਣਾਏ ਆ, ਇੱਕੋ ਜਿਹੇ ਸਾਰੇ ਲੱਗਦੇ ਆ, ਚੋਰੀਆਂ ਵਾਰਦਾਤਾਂ ਸਾਰੀਆਂ ਇਹੋ ਕਰਨ ਡਿਆ, ਹੋਰ ਕੌਣ ਕਰਨ ਡਿਆ?
ਤੁਸੀਂ ਆਖਿਆ ਕਿ ਇਹਨਾਂ ਨੂੰ ਇੱਕ ਵਾਰ ਜੁੱਤੀ ਫੇਰੋ ਤਾਂ ਜੋ ਅਕਲ ਆ ਜੇ। ਲੱਗਦਾ ਨਹੀਂ ਹੈ ਕਿ ਜੁੱਤੀ ਸਾਨੂੰ ਆਪਣੀ ਮੱਤ ਤੇ ਮਾਰਨੀ ਪਏਗੀ? ਕਿਉਂਕਿ ਜਦੋਂ ਅਸੀਂ ਮੁੰਡੇ ਨੂੰ ਕਹਿੰਦੇ ਪੱਠੇ ਪਾ ਲਾ, ਉਹ ਤਾਂ ਕਹਿੰਦਾ ਬਾਪੂ ਸੀਰੀ ਰੱਖ ਲੈ ਇੱਕ ਹੋਰ।
ਉਹ ਫੇਰ ਹੁਣ ਜਿੱਦਾਂ ਦਾ ਤੁਸੀਂ ਦੱਸੋ ਕਿਸੇ ਨੂੰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੋਗੇ, ਉਦਾਂ ਦਾ ਹੀ ਹੋਣਾ। ਮਾੜੀਆਂ ਆਦਤਾਂ ਪਾਈਆਂ ਕਿਹਨੇ? ਅੱਜ ਗਾਣਿਆਂ ਦੇ ਵਿੱਚ ਤੁਸੀਂ ਵੇਖ ਲਓ, ਗਾਣਿਆਂ ਤੱਕ ਹੀ ਲੋਕਾਂ ਨੂੰ ਰੱਖਤਾ। ਅੱਜ ਉਹਨਾਂ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੋਈ ਕਰਦਾ? ਉਹਨਾਂ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਕਰਦਾ? ਗਾਣਿਆਂ ਦੇ ਵਿੱਚ ਹਰ ਗਾਣਾ ਜਿਹੜਾ 100 ਗਾਣਾ ਜੇ ਤੁਸੀਂ ਵੇਖੋ, ਉਹਨਾਂ ਚੋਂ 99 ਗਾਣੇ ਜਿਹੜੇ ਆ ਜੱਟਾਂ ਦੇ ਬਣਦੇ ਆ। ਇੱਕ ਮਤਲਬ ਇਹਨਾਂ ਨੂੰ ਇੱਕੋ ਹੀ ਬੰਦੇ ਦਿਖੇ ਆ ਵੀ ਹਰ ਜਗ੍ਹਾ ਉਹਨਾਂ ਨੂੰ ਅਗਾੜੀ ਰੱਖ ਦੇਣਾ। ਦੂਜੀ ਕੀ ਗੱਲ, ਕਮਿਊਨਿਟੀਆਂ ਨਹੀਂ ਹੈਗੀਆਂ? ਹੋਰ ਨਹੀਂ ਕੋਈ ਵੱਸਦਾ? ਇੱਥੇ ਹਰ ਵਰਗ ਦੇ ਲੋਕ ਰਹਿੰਦੇ ਆ। ਤੁਸੀਂ ਉਹ ਵੀ ਵੇਖੋ ਜਿਹੜੇ ਯਾਰ ਰੋਜ਼ ਸੁਸਾਈਡ ਕਰਨ ਡਏ ਆ, ਕਿੱਦਾਂ ਕਰਜ਼ੇ ਥੱਲੇ ਆ ਕੇ ਮਰਨ ਡਏ। ਅੱਜ ਉਹਨਾਂ ਨੂੰ ਇਹੋ ਜਿਹੇ ਹਾਲਾਤ, ਵਿਚਾਰਿਆਂ ਨੂੰ ਧਰਨਿਆਂ ਤੇ ਬਹਿਣਾ ਪੈਣ ਡਿਆ, ਆਪਣੀਆਂ ਫਸਲਾਂ ਦੇ ਉਹਨਾਂ ਦੇ ਰੇਟ ਨਹੀਂ ਮਿਲਣ ਡਏ। ਤੇ ਉਲਟਾ ਇੱਥੇ ਆਣ ਕੇ ਜਦੋਂ ਕਿਤੇ ਬਾਹਰੋਂ ਕੋਈ ਪ੍ਰਵਾਸੀ ਆਉਂਦੇ ਆ, ਉਹ ਗੁੰਡਾਗਰਦੀ ਵੀ ਕਰਦੇ ਆ ਤੇ ਅੱਤਿਆਚਾਰ ਵੀ ਕਰਦੇ ਆ। ਤੇ ਇੱਥੋਂ ਤੱਕ ਵੀ ਅੱਜ ਦੀ ਡੇਟ ਦੇ ਵਿੱਚ ਜਦੋਂ ਖੇਤਾਂ ਦੇ ਵਿੱਚ ਜਿਹੜੇ ਰੱਖੇ ਸੀ ਨਾ ਇਹਨਾਂ ਨੇ ਕੰਮ ਕਰਨ ਲਈ, ਚੰਦ ਲੋਕ ਤੇ ਉਹ ਸਹੀ ਸੀ ਜਿਹੜੇ ਪਹਿਲਾਂ ਆਉਂਦੇ ਸੀ, ਹੁਣ ਉਹਨਾਂ ਤੋਂ ਬਦਨਾਮ ਕਰਨ ਦੇ ਲਈ ਚੰਦ ਗੁੰਡੇ ਵਿੱਚ ਆ ਗਏ ਆ, ਕਿਉਂਕਿ ਯੋਗੀ ਨੇ ਉਧਰ ਸਕੰਜਾ ਕੱਸਤਾ, ਉਧਰੋਂ ਜਿਹੜੇ ਗੁੰਡਿਆਂ ਨੂੰ ਆਏ ਆ ਤੇ ਉਹ ਗੁੰਡਾਗਰਦੀ ਕਰਨ ਡਏ, ਪ੍ਰੀ ਪਲੈਨਡ ਹੋ ਰਿਹਾ ਸਾਰਾ।
ਤੁਸੀਂ ਜੱਟਾਂ ਦੀ ਗੱਲ ਕੀਤੀ ਹੈ, ਜੱਟ ਗਾਣਿਆਂ ਦੇ ਵਿੱਚ ਬਹੁਤ ਬੁੱਕਦਾ।
ਮੈਂ ਉਹੀ ਕਿਹਾ,
ਜੇਕਰ ਅਸੀਂ ਖੱਤਰੀਆਂ ਦੀ ਗੱਲ ਕਰ ਲਈਏ, ਕਿਸੇ ਦੀ ਗੱਲ ਕਰਦੇ, ਕਹਿੰਦੇ ਨਹੀਂ ਜੱਟਾਂ ਦੀ ਕੌਮ ਹੈ, ਦਲੇਰ ਹੈ। ਪਰ ਜਦੋਂ ਪ੍ਰਵਾਸੀਆਂ ਨੇ ਘੇਰਿਆ ਉਦੋਂ ਤਾਂ ਕੋਈ ਜੱਟ ਨਹੀਂ ਅੱਗੇ ਆਇਆ ਵੀ ਹਾਂ ਮੈਂ ਜੱਟ ਹਾਂ, ਹੁਣ ਕਰ ਗੱਲ। ਉਹ ਜੱਟ ਪਿੰਡ ਕਿਹੜੇ ਰਹਿੰਦਾ ਫਿਰ ਜਿਹੜਾ ਵਿਖੇ ਨਹੀਂ ਸਾਨੂੰ?
ਮੈਂ ਤੇ ਉਹੀ ਕਿਹਾ, ਇੱਕ ਗਾਣਾ ਆਇਆ ਸੀ, ਕਹਿੰਦਾ ਦੱਸਿਓ ਜਰਾ ਕਿ ਗਾਉਣ ਵਾਲਿਓ ਜੱਟ ਕਿਹੜੇ ਪਿੰਡ ਰਹਿੰਦਾ। ਤੁਸੀਂ ਉਹ ਵੀ ਜੱਟ ਵੇਖੋ ਜਿਹੜੇ ਧਰਨਿਆਂ ਤੇ ਬੈਠੇ ਵਿਚਾਰੇ, ਉਹਨਾਂ ਨੂੰ ਫਸਲਾਂ ਦੇ ਰੇਟ ਨਹੀਂ ਮਿਲਦੇ। ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ, ਜਿਹੜੇ ਲੋਕਾਂ ਨੂੰ ਬਦਨਾਮ ਕਰਨਾ ਹੋਵੇ, ਉਹਨਾਂ ਨੂੰ ਗਾਣਿਆਂ ਦੇ ਵਿੱਚ ਪਬਲਿਸਿਟੀ ਦਿਓ। ਅੱਜ ਉਹਨਾਂ ਨੂੰ ਖਤਮ ਕਰਨ ਦੇ ਲਈ ਉਹ ਬੜਾ ਪ੍ਰਾਊਡ ਮਹਿਸੂਸ ਕਰਦੇ ਅੱਜ ਕੱਲ੍ਹ ਦੇ ਮੁੰਡੇ ਵੀ ਭਾਈ ਸਾਡੀ ਕੌਮ ਦਾ ਨਾਂ, ਉਹ ਤੁਹਾਡੀ ਕੌਮ ਦਾ ਨਾਂ ਨਹੀਂ ਆਉਣ ਡਿਆ। ਤੁਹਾਡੀ ਕੌਮ ਨੂੰ ਮਾਰਨ ਦੇ ਲਈ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਗਾਣਿਆਂ ਦੇ ਵਿੱਚ, ਗਾਣਿਆਂ ਵਾਲਿਆਂ ਤੇ ਪਹਿਲਾਂ ਤੇ ਨੱਥ ਪਾਓ ਹਾਂ। ਕਿਉਂਕਿ ਜਦੋਂ ਵੀ ਕਿਤੇ ਗੱਲ ਹੁੰਦੀ, ਅੱਜ ਪੰਜਾਬ ਦੇ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਵੇਖੋ, ਪਹਿਲਾਂ ਪੁਰਾਣੇ ਗੇਟ ਬਣੇ ਆ ਜਿੱਥੇ ਸ਼ਹੀਦਾਂ ਦੇ ਪਿੰਡ ਸੀ। ਅੱਜ ਤੁਸੀਂ ਵੇਖੋ ਹਾਂ ਕਿੰਨੇ ਕੁ ਮੁੰਡੇ ਸਾਡੇ ਆਰਮੀ 'ਚ ਜਾਂਦੇ, ਕਿੰਨੇ ਕੁ ਨੌਕਰੀ ਤੇ ਸਾਰੇ ਹੀ ਬਾਹਰ ਨੂੰ ਤੁਰੇ ਜਾਂਦੇ ਆ। ਤੇ ਬਾਹਰ ਜਾ ਕੇ ਵੀ ਆਪਾਂ ਕੰਮ ਕਰਦੇ ਭਰਾਓ, ਆਪਣਾ ਮੁਲਕ ਛੱਡ ਛੱਡ ਤੇ ਆਪਾਂ ਜਾਈ ਜਾਂਦੇ ਆ। ਉਧਰੋਂ ਟ੍ਰੇਨਾਂ ਭਰ ਭਰ ਗੁੰਡੇ ਨੂੰ ਆਈ ਜਾਂਦੇ ਆ ਤੇ ਇੱਥੇ ਗੁੰਡਾਗਰਦੀ ਕਰਨ ਡਿਆ ਸ਼ਰੇਆਮ। ਪੰਜਾਬ ਦੇ ਅੱਜ ਹਾਲਾਤ ਜਿਹੜੇ ਖਰਾਬ ਹੋ ਰਹੇ ਆ, ਪ੍ਰਸ਼ਾਸਨ ਪਤਾ ਨਹੀਂ ਮੈਨੂੰ ਕਦੋਂ ਜਾਗਣਾ। ਬਾਰ-ਬਾਰ ਜਿੰਨੀਆਂ ਮਰਜ਼ੀ ਬੇਨਤੀਆਂ ਕਰ ਲਓ, ਆਪਣੇ ਲੋਕਾਂ ਨੂੰ ਫੜ ਕੇ ਅੰਦਰ ਦੇ ਦਿੰਦੇ ਆ ਤੇ ਇਹਨਾਂ ਗੁੰਡਿਆਂ ਨੂੰ ਕੋਈ ਪੁੱਛਦਾ ਨਹੀਂ। ਤੁਹਾਨੂੰ ਕੱਲ੍ਹ ਦੀ ਇੱਕ ਵੀ ਬਾਈਟ ਆਈ ਕਿਸੇ ਅਫਸਰ ਦੀ ਵੀ ਅਸੀਂ ਫੜ ਕੇ ਲੁਧਿਆਣੇ ਚ ਅੰਦਰ ਦੇ ਦਿੱਤੇ? ਤੁਹਾਨੂੰ ਲੱਗਾ ਕਿਤੇ ਕੋਈ?
ਨਾ ਤਾਂ ਕਿਸੇ ਲੀਡਰ ਦੀ ਆਈ ਹੈ, ਨਾ ਕਿਸੇ ਅਫਸਰ ਦੀ ਆਈ ਹੈ, ਨਾ ਕਿਸੇ ਜਥੇਬੰਦੀ ਦੀ ਆਈ ਹੈ। ਫਿਰ ਕਹਿ ਸਕਦੇ ਹਾਂ ਪੰਜਾਬੀਆਂ ਦਾ ਵੀ ਵੱਡਾ ਹੱਥ ਹੈਗਾ ਜਿੱਥੇ ਪੰਜਾਬੀ ਬਾਹਰ ਨੂੰ ਜਾਂਦਾ। ਇੱਕ ਅਸੀਂ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ, ਇੱਕ ਨੌਜਵਾਨ ਮੁੰਡਾ ਸੀਗਾ, 5 ਤੋਂ 7 ਸਾਲਾਂ ਬਾਅਦ ਘਰ ਵਾਪਸ ਪਰਤਦਾ, ਆਪਣੀ ਭੂਆ ਨੂੰ ਮਿਲਣ ਜਾਂਦਾ ਤੇ ਭੂਆ ਪਛਾਣਦੀ ਤੱਕ ਨਹੀਂ ਹੈ ਕਿ ਮੇਰਾ ਭਤੀਜਾ ਹੈਗਾ।
ਇਹੀ ਹਾਲਾਤ ਹੋਣੇ, ਆਉਣ ਵਾਲਾ ਸਮਾਂ ਤੁਹਾਨੂੰ ਦੱਸ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਹਾਲਾਤ ਤੁਹਾਨੂੰ ਵੇਖਣ ਨੂੰ ਮਿਲਣੇ ਆ। ਹਰ ਬੰਦਾ ਆਪਣਾ ਦੇਸ਼, ਆਪਣਾ ਮੁਲਕ ਛੱਡ ਛੱਡ ਕੇ ਬਾਹਰ ਨੂੰ ਜਾਣ ਡਿਆ। ਜਦੋਂ ਅਸੀਂ ਇੱਥੇ ਰਹਿਣਾ ਹੀ ਨਹੀਂ ਤੇ ਫਿਰ ਦੂਜਿਆਂ ਨੇ ਆਣ ਕੇ ਕਬਜ਼ੇ ਕਰਨੇ ਆ। ਹੁਣ ਤੁਸੀਂ ਵੇਖੋ ਵੀ ਇੱਥੇ ਅੱਗੇ ਤੇ ਖੇਤ ਤੋਂ ਜੇ ਕੋਈ ਆਉਂਦਾ ਸੀ ਨਾ ਕੰਮ ਕਰਨ, ਤੇ ਬੂਹੇ ਚੋਂ ਹੀ ਲੈ ਕੇ ਚਾਹ ਚੱਲ ਜਾਂਦਾ ਸੀ, ਕੰਮ ਕਰਕੇ ਚੱਲ ਜਾਂਦਾ ਸੀ। ਅੱਜ ਖੇਤਾਂ ਵੱਲ ਨਹੀਂ, ਅੱਜ ਇਹਨਾਂ ਰੇਹੜੀਆਂ ਲਾ ਲੀਆਂ, ਇਹਨਾਂ ਕਾਰੋਬਾਰ ਕਰ ਲਏ। ਹਸਪਤਾਲਾਂ ਦੇ ਵਿੱਚ ਤੁਹਾਨੂੰ ਇਹ ਮਿਲਣਗੇ, ਟੋਲ ਪਲਾਜ਼ਿਆਂ ਤੇ ਇਹ ਮਿਲਣਗੇ, ਤੁਹਾਨੂੰ ਕਿਸੇ ਵੀ ਰੇਹੜੀ ਫੜੀ ਤੇ ਇਹ ਮਿਲਣਗੇ, ਤੁਹਾਨੂੰ ਕਿਤੇ ਵੀ ਤੁਸੀਂ ਪੈਟਰੋਲ ਪੰਪ ਤੇ ਚੱਲ ਜਾਓਗੇ ਇਹ ਮਿਲਣਗੇ, ਹੋਟਲਾਂ 'ਚ ਇਹ ਮਿਲਣਗੇ, ਹਰ ਜਗ੍ਹਾ ਤੁਹਾਨੂੰ ਇਹੀ ਮਿਲਣੇ। ਤੇ ਜਿੰਨੀਆਂ ਸਹੂਲਤਾਂ ਉਹ ਵੀ ਸਾਰੇ ਇਹੋ ਲੈਣ ਡਏ ਆ। ਤੇ ਜਦੋਂ ਕਿਤੇ ਸਕੂਲ ਦੇ ਵਿੱਚ ਤੁਸੀਂ ਅੱਜ ਲੁਧਿਆਣੇ 'ਚ ਚੱਲ ਜਾਓ, ਸਰਦਾਰ ਵੇਖਣ ਲਈ ਤਰਸ ਜਾਓਗੇ, ਇਹਨਾਂ ਦੇ ਬੱਚੇ ਤੁਹਾਨੂੰ ਦਿਖਣਗੇ। ਇੱਥੇ ਸਹੂਲਤਾਂ ਹੀ ਬਹੁਤ ਮਿਲਦੀਆਂ, ਉੱਧਰ ਵੀ ਆਧਾਰ ਕਾਰਡ ਬਣੇ, ਇੱਥੇ ਵੀ ਬਣੇ, ਉੱਥੇ ਵੋਟਾਂ ਬਣੀਆਂ, ਇੱਥੇ ਬਣੀਆਂ। ਇੱਥੇ ਕੋਈ ਕ੍ਰਾਈਮ ਕਰਕੇ ਉੱਧਰ ਚੱਲ ਜਿਹੜੇ ਇੱਕੋ ਜਿਹੇ ਲੱਗਦੇ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਪਹਿਲੇ ਤੁਹਾਨੂੰ ਪ੍ਰਵਾਸੀ ਸ਼ਕਲ ਤੋਂ ਪਛਾਣਿਆ ਜਾਂਦਾ ਸੀਗਾ, ਹੁਣ ਪ੍ਰਵਾਸੀ ਉਨੀ ਦੇਰ ਨਹੀਂ ਪਛਾਣਿਆ ਜਾਂਦਾ ਜਿੰਨੀ ਦੇਰ ਹਿੰਦੀ ਨਾ ਬੋਲੇ, ਕਿਉਂਕਿ ਦੇਖਣ 'ਚ ਤਾਂ ਉਹ ਪੰਜਾਬੀ ਲੱਗ ਰਿਹਾ ਜੀ ਪੂਰਾ।
ਪੰਜਾਬੀ ਸਿੱਖ ਲਈ ਉਹਨਾਂ ਆਣ ਕੇ ਇੱਥੇ। ਸਾਡੇ ਲੋਕਾਂ ਨੂੰ ਨਾ ਜੁੱਤੀਆਂ ਖਾਣ ਦੀ ਆਦਤ ਪੈ ਗਈ ਆ। ਸਾਡੇ ਲੋਕ ਜਿਹੜੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਆ ਨਾ, ਉਹ ਭਾਈਚਾਰਕ ਸਾਂਝ ਬੜੀ ਇਹ ਨੇੜੇ ਤੋਂ ਜਿਹੜੀ ਪੁਗਾਉਣ ਡੇ ਅੱਜ, ਤੇ ਉਹ ਭਾਈਚਾਰਕ ਸਾਂਝ ਨੇ ਹੀ ਲੋਕਾਂ ਦੇ ਪੁੱਤ ਮਰਵਾਤੇ ਆ। ਮੋਹਾਲੀ ਦੇ ਵਿੱਚ ਜਿਹੜੇ ਮਰਵਾਏ, ਉਹ ਭਾਈਚਾਰਕ ਸਾਂਝ ਨੇ ਇਹਨਾਂ ਦੀ ਨੇ ਮਰਵਾਏ ਆ।
ਇਹ ਸਿਰਫ ਉੱਥੇ ਜਾ ਕੇ ਇਹਨਾਂ ਹੀ ਕਹਿ ਸਕਦੇ ਆ ਵੀ ਸਾਡੀ ਭਾਈਚਾਰਕ ਸਾਂਝ। ਤੇ ਜਦੋਂ ਇਹਨਾਂ ਨੂੰ ਵਿਹਲੜਾਂ ਨੂੰ ਕੋਈ ਗੱਲ ਨਹੀਂ ਹੁੰਦੀ ਤੇ ਫਿਰ ਗੁਰੂਆਂ ਦਾ ਲੈ ਆਉਣਗੇ, ਕਹਿਣਗੇ ਗੁਰੂ ਨਾਨਕ ਸਾਹਿਬ ਵੀ ਗਏ ਸੀ ਜੀ, ਉਹਨਾਂ ਸਾਰਿਆਂ ਨਾਲ ਲੈ ਕੇ ਚਲੇ। ਗੁਰੂ ਨਾਨਕ ਸਾਹਿਬ ਨੇ ਕੀ ਲੋਕਾਂ ਨੂੰ ਮਾਰਿਆ ਸੀਗਾ, ਕਤਲ ਕੀਤੇ ਸੀ ਲੋਕਾਂ ਦੇ? ਇਦਾਂ ਹੀ ਫਿਰ ਕਹਿਣ ਲੱਗ ਪੈਣਗੇ ਉਹ ਜਿਹੜੇ ਜੀ ਸਾਡੇ NRI ਜਾਂਦੇ ਉਹ ਵੀ ਪ੍ਰਵਾਸੀ। ਕੋਈ ਸ਼ਰਮ ਕਰੋ ਯਾਰ, ਉਹ ਲੱਖਾਂ ਕਰੋੜਾਂ ਰੁਪਈਏ ਲੈ ਕੇ ਜਾਂਦੇ ਉਧਰ, ਰੈਵਨਿਊ ਦਿੰਦੇ, ਇਹਨਾਂ ਨਾਲ ਕੰਮ ਕਰਦੇ ਆ, ਇਹ ਕੀ ਲੈ ਕੇ ਆਉਂਦੇ ਉਧਰੋਂ? ਇਹ ਚੋਰ ਉਚੱਕੇ ਉੱਥੇ ਪਰਚੇ ਹੋਏ ਇਹਨਾਂ ਦੇ, ਕੋਈ ਵੈਰੀਫਿਕੇਸ਼ਨ ਨਹੀਂ ਲੈ ਕੇ ਆਉਂਦੇ। ਇੱਥੇ ਆਣ ਕੇ ਤੇ ਲੋਕਾਂ ਨੂੰ ਕੁੱਟ ਕਟਈਏ ਕਰਕੇ ਫਿਰ ਬਹਿ ਕੇ ਚੱਲ ਜਾਂਦੇ। 70 ਦੀ ਟਿਕਟ ਵੀ ਕਿੱਥੇ ਲੈਂਦੇ, ਭੁੰਜੇ ਬੈਠੇ ਹੁੰਦੇ, ਉਦਾਂ ਹੀ ਗੰਦ ਖਵਾਈ ਜਾਂਦੇ। ਵੇਖੋ ਥਾਂ ਥਾਂ ਤੇ ਤੁਸੀਂ ਕਿਤੇ ਜਾ ਕੇ ਵੇਖੋ, ਕਿਤੇ ਤੁਹਾਨੂੰ ਸਾਫ਼ ਸਫਾਈ ਨਹੀਂ ਮਿਲੂਗੀ। ਇੱਕ ਕਮਰੇ 'ਚ 15 15 20 20 ਜਣੇ ਰਹਿੰਦੇ। ਸਾਡੇ ਲੋਕ ਹੀ ਆ ਨਾ ਕਿਰਾਏ ਤੇ ਕਮਰੇ ਦਿੰਦੇ ਜਿਹੜੇ, ਕਿ ਬਾਹਰੋਂ ਆਣ ਕੇ ਕੋਈ ਦਿੰਦਾ?
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਸਰਕਾਰੀ ਦਫ਼ਤਰਾਂ 'ਚ ਕਿੰਨਾ ਕੁ ਸਾਨੂੰ ਪੰਜਾਬੀ ਦਿਖ ਰਿਹਾ? ਟ੍ਰੇਨਾਂ ਦੇ ਵਿੱਚ ਕੰਮ ਕਰਨ ਲਈ ਕਿੰਨੇ ਕੁ ਸਾਨੂੰ ਪੰਜਾਬੀ ਦਿਖ ਰਿਹਾ? ਟੀਸੀ ਦੀ ਗੱਲ ਕਰ ਲਈਏ, ਕਿੰਨੇ ਕੁ ਪੰਜਾਬੀ ਦਿਖ ਰਿਹਾ? ਪੰਜਾਬੀ ਪੜ੍ਹਾਈ ਵੱਲੋਂ ਵੀ ਪਿੱਛੇ ਹੈ, ਤਾਂ ਲੱਗਦਾ ਨਹੀਂ ਹੈ ਕਿ ਫਿਰ ਕਿਤੇ ਨਾ ਕਿਤੇ ਰਾਜ ਤਾਂ ਆਉਣਾ ਹੀ ਹੈ ਜੀ ਪ੍ਰਵਾਸੀਆਂ ਦਾ?
ਆਉਣਾ ਹੀ ਆ, ਦਿਖਣ ਹੀ ਡਿਆ ਵਾ ਸਾਰਾ ਕੁਝ। ਜਿਸ ਹਿਸਾਬ ਨਾਲ ਹਾਲਾਤ ਹੋ ਗਏ ਆ ਅੱਜ, ਬਹੁਤ ਸਾਰੇ ਜਿਹੜੇ ਲੀਡਰ ਆ ਉਹ ਚੁੱਪ ਕਿਉਂ ਆ? ਉਹਨਾਂ ਦੀਆਂ ਵੋਟਾਂ ਵਾ। ਕਿੰਨੇ ਸਰਪੰਚ ਖਲੋ ਕੇ ਕੀ ਕੁਛ ਨਹੀਂ ਹੋਇਆ, ਉਹ ਵੇਰਦੇ ਆ ਗਾੜੀਓਂ ਜਿਹਦੇ ਮਰਜ਼ੀ ਆ। ਮੈਂ ਇੱਕ ਵੀਡੀਓ ਵੇਖਣ ਡਿਆ ਸੀ, ਉਹ ਮੁੰਡੇ ਦੀ ਪੱਗ ਲਾਹ ਕੇ ਲੈ ਕੇ ਦਾੜ੍ਹੀ ਪੁੱਟਤੀ ਉਹਦੀ, ਉਹਦੀ ਮਾਂ ਰੋਣ ਡਈ ਵੀ ਮੇਰੇ ਬੱਚੇ ਦੀ ਪੱਗ ਲਿਆ ਦਿਓ। ਤੇ ਅੱਜ ਜਥੇਬੰਦੀਆਂ ਨੂੰ ਰੌਲਾ ਪਾਈ ਜਾਂਦੇ, ਇਹ ਜਥੇਬੰਦੀਆਂ ਜਾਂ ਜਥੇਬੰਦੀਆਂ ਕਿੱਥੇ ਕਿੱਥੇ ਚੱਲ ਜਾਣਗੀਆਂ, ਕਿੱਥੇ ਕਿੱਥੇ ਮੈਂ ਤੁਸੀਂ ਚੱਲ ਜਾਓਗੇ। ਆਖਰ ਕਿਤੇ ਨਾ ਕਿਤੇ ਤੁਸੀਂ ਵੀ ਅਕਲ ਨੂੰ ਹੱਥ ਮਾਰੋ ਨਾ। ਤੁਸੀਂ ਕਿਉਂ ਜਾਂਦੇ ਇਹਨਾਂ ਦੀਆਂ ਰੇਹੜੀਆਂ ਤੇ? ਤੁਸੀਂ ਕਿਉਂ ਲੈਂਦੇ ਇਹਨਾਂ ਕੋਲ ਸਮਾਨ? ਇਹਨਾਂ ਦਾ ਬਾਈਕਾਟ ਕਰੋ ਆਪਣੇ ਲੋਕਾਂ ਕੋਲੋਂ। ਅੱਜ ਲਾਗੇ ਸਰਦਾਰ ਬੈਠਾ ਹੁੰਦਾ, ਉਹ ਰੇਹੜੀ ਤੇ ਵਿਹਲਾ ਬੈਠਾ ਹੁੰਦਾ, ਦੁਕਾਨ ਤੇ ਵਿਹਲਾ ਬੈਠਾ ਹੁੰਦਾ, ਤੇ ਇਹਨਾਂ ਦੇ ਜੋ ਗੰਦ ਪਿੱਲ ਖਵਾਉਂਦੇ ਤੇ ਲੋਕੀ ਬੜੇ ਸਵਾਦ ਨਾਲ ਉੱਥੇ ਜਾ ਜਾ ਕੇ ਲਾਈਨਾਂ ਲਾ ਲਾ ਖਲੋਤੇ ਹੁੰਦੇ। ਇਸ ਕਰਕੇ ਜੁੱਤੀਆਂ ਤੇ ਆਪਣੇ ਕਰਤੱਬੀ ਖਾਣ ਡੇ ਆ, ਉਹ ਥੋੜ੍ਹੀ ਮਾਰਨ ਡੇ, ਇਹ ਖਾਣ ਡੇ ਆਪ।
ਲੀਡਰ ਜਿੱਤਣ ਖਾਤਰ ਚਾਰ ਵੋਟਾਂ ਵੀ ਬਣਵਾ ਦਿੰਦੇ ਆ, ਨਾ ਤਾਂ ਕਿ ਪ੍ਰਵਾਸੀਆਂ ਦੀ ਇੱਥੇ ਰਿਹਾਇਸ਼ ਹੈ, ਨਾ ਉੱਥੋਂ ਦਾ ਜੰਮਪਲ ਹੈ, ਫਿਰ ਵੀ ਉਹਨਾਂ ਦੀਆਂ ਵੋਟਾਂ ਬਣਦੀਆਂ ਤਾਂ ਜੋ ਸਾਨੂੰ ਇਲੈਕਸ਼ਨਾਂ ਦੇ ਵਿੱਚ ਫਾਇਦਾ ਹੋ ਜੇ। ਅਸੀਂ ਆਪਣੀ ਕੁਰਸੀ ਦੀ ਆਕੜ ਦੇ ਵਿੱਚ ਬੈਠੇ ਹੋਏ ਆ, ਪਰ ਜੋ ਪਿੱਛੇ ਪੰਜਾਬ ਦਾ ਹਾਲਾਤ ਹੋ ਰਿਹਾ ਉਹ ਕੋਈ ਨਹੀਂ ਦੱਸ ਰਿਹਾ, ਨਾ ਕੋਈ ਉਸ ਤੇ ਲੀਡਰ ਬੋਲ ਰਿਹਾ, ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਬੋਲ ਰਿਹਾ, ਤੇ ਜੇਕਰ ਕੋਈ ਬੋਲਣਾ ਚਾਹੁੰਦਾ ਤਾਂ ਉਸ ਨੂੰ ਕਿਤੇ ਨਾ ਕਿਤੇ ਦੂਸਰੇ ਮੁੱਦੇ ਵੱਲ ਲੈ ਕੇ ਭਟਕਾ ਦਿੱਤਾ ਜਾਂਦਾ ਹੈ।
ਮੈਂ ਦੱਸਦਾ ਲੀਡਰ ਕਿਉਂ ਨਹੀਂ ਬੋਲਦੇ। ਜੇ ਇੱਕ ਲੀਡਰ ਬੋਲੂਗਾ ਨਾ, ਦੂਜੀ ਪਾਰਟੀ ਦਾ ਲੀਡਰ ਉਹਨਾਂ ਦੇ ਹੱਕ 'ਚ ਖਲੋ ਜਾਊਗਾ, ਉਹ ਬੋਲੂਗਾ, ਦੂਜਾ ਉਹਦੇ ਨਾਲ ਖਲੋ ਜਾਊਗਾ। ਇਹਨਾਂ ਨੂੰ ਸ਼ਰਮ ਜਿਹਾ ਥੋੜ੍ਹੀ ਹੈਗੀ, ਬੇਸ਼ਰਮ ਹੈ। ਲੀਡਰ ਕਿਹਨੂੰ ਕਹਿੰਦੇ ਆ? ਬੇਸ਼ਰਮਾਂ ਨੂੰ। ਇਹ ਬੇਸ਼ਰਮ ਆ ਤੇ ਮੈਂ ਵੀ ਉਹਨਾਂ ਵਿੱਚ ਹੈਗਾ ਬੇਸ਼ਰਮਾਂ ਦੇ ਵਿੱਚ, ਪਰ ਮੈਂ ਐਡਾ ਨਹੀਂ ਬੇਸ਼ਰਮ। ਮੈਂ ਆਪਣੇ ਲੋਕਾਂ ਦਾ ਕਿਤੇ ਨਾ ਕਿਤੇ ਦਰਦ ਰੱਖਦਾ, ਪਰ ਇਹ ਬੇਸ਼ਰਮਾਂ ਦੇ ਵਿੱਚ ਮੈਂ ਬਹਿਣਾ ਉੱਠਦਾ, ਮੈਨੂੰ ਪਤਾ ਇਹ ਬੜੇ ਤਕੜੇ ਬੇਸ਼ਰਮ ਆ। ਇਹ ਵਿਖਾਉਂਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ। ਇਹਨਾਂ ਦੇ ਆਪਣੇ ਧੀਆਂ ਪੁੱਤ ਤੇ ਸਾਰਿਆਂ ਦੇ ਬਾਹਰ ਬੈਠੇ ਆ। ਇਸ ਕਰਕੇ ਇਹਨਾਂ ਨੂੰ ਪੰਜਾਬ ਨਾਲ ਕੋਈ ਬੇਸ਼ਰਮਾਂ ਨੂੰ ਲੈਣਾ ਦੇਣਾ ਨਹੀਂ ਆ। ਇਹ ਇੱਕ ਕੰਮ ਕਰਨ, ਰੱਬ ਦੇ ਅਗਾੜੀ ਨਾ ਅਰਦਾਸ ਬੇਨਤੀ ਕਰਨ ਵੀ ਜਿਸ ਪੰਜਾਬ ਦਾ ਖਾਧਾ ਵਾ ਉਸ ਪੰਜਾਬ ਦਾ ਕਿਤੇ ਮੁੱਲ ਤਾਰ ਦਈਏ। ਬੇਸ਼ਰਮੋ, ਇਸ ਪੰਜਾਬ ਦੇ ਲਈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅੱਜ ਦੁਨੀਆ ਯਾਦ ਕਰਦੀ, ਤੁਹਾਡੇ ਰਾਜ ਨੂੰ ਲੋਕੀ ਲਾਹਨਤਾਂ ਪਾਉਂਦੇ। ਕਿਹੜੀ ਸਰਕਾਰ ਚੰਗੀ ਆਈ ਮੈਨੂੰ ਦੱਸੋ? ਇੱਕ ਵੀ ਸਰਕਾਰ ਨਹੀਂ ਚੰਗੀ ਆਈ। ਲੋਕੀ ਕਿਸੇ ਤੋਂ ਸੰਤੁਸ਼ਟ ਨਹੀਂ ਹੁੰਦੇ। ਕਾਰਨ ਕੀ ਆ? ਵੀ ਇਹ ਲੋਕ ਸੈਟਿਸਫਾਈ ਨਹੀਂ ਕਰ ਸਕਦੇ। ਕਣਕ, ਆਟਾ, ਦਾਲ ਤੱਕ, ਬੱਤੀ ਤੱਕ ਰੱਖਤਾ ਜੇ। ਜਿਹੜਾ ਆਉਂਦਾ ਵਾ ਆਪਸ 'ਚ ਇੱਕ ਦੂਜੇ ਨੂੰ ਲੜੀ ਲੜਾਈ ਜਾਂਦਾ। ਪੰਜਾਬ ਦੇ ਲੋਕਾਂ ਦੀ ਗੱਲ ਕਰੋ, ਪੰਜਾਬ ਦੇ ਲੋਕਾਂ ਨਾਲ ਖਲੋ, ਪੰਜਾਬ ਦੇ ਲੋਕਾਂ ਨੇ ਹੀ ਤੁਹਾਡੇ ਕੰਮ ਆਉਣਾ। ਵੋਟਾਂ ਵੀ ਉਹਨਾਂ ਪਾਈਆਂ, ਸਰਕਾਰ ਵੀ ਉਹਨਾਂ ਬਣਾਈ, ਹੁਣ ਜੁੱਤੀਆਂ ਵੀ ਉਹ ਖਾਣ, ਇਹ ਕਿੱਥੋਂ ਤੱਕ ਜਾਇਜ਼? ਇਸ ਕਰਕੇ ਪੰਜਾਬ ਦੇ ਨਾਲ ਖਲੋ, ਪੰਜਾਬ ਦੇ ਨਾਲ ਹੀ ਲੋੜ ਹੈ ਖਲੋਣ ਦੀ।
ਸੋ ਇੱਕ ਸਵਾਲ ਅਸੀਂ ਚਾਹੁੰਦੇ ਹਾਂ ਤੁਸੀਂ ਆਪਣੇ ਦਿਮਾਗ ਦੇ ਵਿੱਚ ਰਹਿ ਕੇ ਪੁੱਛਣਾ ਚਾਹੁੰਦੇ ਹੋ ਕਿ ਕਿਸ ਤਰੀਕੇ ਜਦ ਅਸੀਂ ਪ੍ਰਵਾਸੀਆਂ ਨੂੰ ਕੁਛ ਆਖਦੇ ਹਾਂ ਤਾਂ ਅਸੀਂ ਪਹਿਲਾ ਸਵਾਲ ਇਹ ਖੜ੍ਹਾ ਕਰ ਦਿੰਦੇ ਹਾਂ ਕਿ ਪੰਜਾਬੀ ਵੀ ਬਾਹਰ ਜਾ ਕੇ ਪ੍ਰਵਾਸੀ ਹੁੰਦਾ। ਅਸੀਂ NRI Harpal Singh ji ਦੀ ਗੱਲ ਕਰ ਰਹੇ ਹਾਂ, ਸਾਡੇ ਨਾਲ ਮੌਜੂਦ ਹੈ। ਹਰਪਾਲ ਜੀ, ਪਹਿਲਾ ਸਵਾਲ ਮੈਂ ਹੀ ਪੁੱਛਣਾ ਚਾਹੁੰਦਾ, ਤੁਸੀਂ 20 ਸਾਲ ਤੋਂ ਉੱਪਰ ਬਾਹਰ ਰਹਿ ਰਹੇ ਹੋ, NRI ਹੋ, ਤੁਹਾਨੂੰ ਵੀ ਕਿਤੇ ਨਾ ਕਿਤੇ ਇਹ ਗੱਲ ਸੁਣਨ ਦੇ ਵਿੱਚ ਮਿਲਦੀ ਹੈ ਪੰਜਾਬੀ ਬਾਹਰ ਪ੍ਰਵਾਸੀ ਹੈ। ਇੱਥੇ ਜੋ ਪ੍ਰਵਾਸੀ ਬਿਹਾਰ ਤੋਂ ਆ ਰਿਹਾ ਜਾਂ ਕਿਤੋਂ ਵੀ ਆ ਰਿਹਾ ਪੰਜਾਬ ਤੋਂ ਬਾਹਰੋਂ, ਉਹਨਾਂ ਦੇ ਵਿੱਚ ਜਾਂ ਤੁਸੀਂ ਜਿਹੜੇ ਬਾਹਰ ਜਾ ਰਹੇ ਹੋ ਉਹਨਾਂ ਦੇ ਵਿੱਚ ਫਰਕ ਕੀ ਦੇਖਦੇ ਹੋ ਪ੍ਰਵਾਸੀਆਂ 'ਚ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ, ਉਹ ਐਗਜ਼ਾਮਪਲ ਨੂੰ ਤੁਸੀਂ ਨੋਟ ਕਰਕੇ ਕਿਤੇ ਵੇਖਿਓ। ਅਸੀਂ ਜੇ $1 ਕਮਾਉਂਦੇ ਆ ਨਾ, $1 ਦੇ ਵਿੱਚੋਂ 30 ਜਾਂ 35 ਸੈਂਟ ਟੈਕਸ ਦਿੰਦੇ ਆ ਸਰਕਾਰ ਨੂੰ। ਪੁੱਛ ਕੇ ਵੇਖੋ, ਕਦੀ ਕਿਸੇ ਰੇਹੜੀ ਵਾਲੇ ਨੇ ਟੈਕਸ ਦਿੱਤਾ? ਕਦੀ ਕਿਸੇ ਨੇ 1 ਰੁਪਈਆ ਵੀ ਗੌਰਮੈਂਟ ਦੇ ਖਾਤੇ 'ਚ ਪਾਇਆ ਵਾ? ਇਹ ਤੇ ਸਿਰਫ ਝੋਲੀ ਅੱਡ ਕੇ ਲੈਣ ਆਉਂਦੇ ਨੇ, ਲੈਂਦੇ ਵੀ ਕੀ ਨੇ? ਗੰਦ ਮੰਦ ਖਵਾ ਕੇ ਪੈਸੇ ਲੈ ਕੇ ਤੇ ਉੱਪਰੋਂ ਰੋਹ ਪਾਉਂਦੇ ਨੇ। ਜੇ ਅਸੀਂ ਉੱਥੇ ਦੀ ਜਾ ਕੇ PR ਲਈ ਆ ਨਾ, ਮਿਹਨਤ ਕੀਤੀ ਆ, ਅਸੀਂ ਲੱਖਾਂ ਡਾਲਰ ਕਮਾ ਕੇ ਗੌਰਮੈਂਟ ਦੇ ਖਾਤੇ 'ਚ ਪਾਏ ਨੇ, ਤਾਂ ਸਾਨੂੰ ਗੌਰਮੈਂਟ ਨੇ ਕੁਝ ਦਿੱਤਾ ਵਾ। ਮੈਨੂੰ ਕੋਈ ਗੌਰਮੈਂਟ ਦਾ ਅਧਿਕਾਰੀ ਦਿਖਾਏ ਹਾਂ ਵੀ ਕਿੱਥੋਂ ਇਹ ਟੈਕਸ ਲੈਂਦੇ ਨੇ। ਜਿੰਨੀਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੇਹੜੀਆਂ ਲੱਗੀਆਂ ਨੇ, ਜੇ ਸਾਰੀਆਂ ਰੇਹੜੀਆਂ ਟੈਕਸ ਦੇਣ ਨਾ, ਤੇ ਅੰਮ੍ਰਿਤਸਰ ਦੀਆਂ ਸੜਕਾਂ ਸੋਨੇ ਦੀਆਂ ਬਣਾ ਦੇਣ। ਇਹ ਪ੍ਰਵਾਸੀਆਂ ਨੂੰ ਸਾਡੇ ਨਾਲ ਕੰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਨੇ ਨਾ, ਮੈਨੂੰ ਇੱਕ ਪਾਸੇ ਵੀ 50 ਬੰਦੇ ਆ ਜਾਣ, ਬਹਿ ਕੇ ਮੇਰੇ ਨਾਲ ਡਿਬੇਟ ਕਰਨ, ਮੈਂ ਉਹਨਾਂ ਨੂੰ ਦੱਸਦਾ ਵਾਂ ਭਾਈ ਉੱਥੇ ਜਾ ਕੇ ਕੀ ਕਰਦੇ ਆ ਤੇ ਉੱਥੋਂ ਲੈ ਕੇ ਇੱਥੇ ਕੀ ਆਉਂਦੇ ਅਸੀਂ, ਇਹ ਕੀ ਕਰਦੇ ਨੇ। ਪੰਜਾਬ ਜਿਹੜਾ ਨਾ ਭਾਈ ਸਾਹਿਬ ਅੱਜ ਲਵਾਰਸ ਬਣਿਆ ਵਾ, ਇਹਦਾ ਕੋਈ ਵਾਲੀ ਵਾਰਸ ਨਹੀਂ ਆ। ਭਾਵੇਂ ਜਿਹੜੀ ਮਰਜ਼ੀ ਸਰਕਾਰ ਲੈ ਲਓ, ਪਿਛਲੀਆਂ ਸਾਰੀਆਂ ਸਰਕਾਰਾਂ ਵੇਖ ਲਓ, ਅੱਜ ਵਾਲੀ ਵੀ ਵੇਖ ਲਓ। ਇਹ ਢਾਈਆਂ ਸਾਲਾਂ 'ਚ ਕਹਿੰਦੇ ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ, ਕੀਤਾ ਕੀ ਆ? ਨਾ ਤੇ ਡਰ ਆਉਂਦਾ ਘਰੋਂ ਨਿਕਲਣ ਲੱਗਿਆ ਇੱਥੇ ਆ ਕੇ, ਇਹ ਕਰਕੇ ਪਤਾ ਹੀ ਨਹੀਂ ਕਿਹੜੇ ਵੇਲੇ ਕਿੰਨੇ ਜਾ ਕੇ ਛੁਰੀ ਮਾਰ ਦੇਣੀ ਆ, ਕਿੰਨੇ ਕਾਚੂ ਮਾਰ ਦੇਣਾ ਵਾ। ਆ ਹੁਣੇ ਤੁਹਾਡੇ ਸਾਹਮਣੇ ਦੋ ਮੁੰਡੇ, ਕੀ ਹੀ ਉਹਨਾਂ ਦਾ ਕਸੂਰ ਮੋਹਾਲੀ ਦੇ ਵਿੱਚ ਆ? ਕੀ ਹੀ ਉਹਦਾ ਕਸੂਰ? ਵਿਚਾਰੇ ਦੀ ਦਾੜ੍ਹੀ ਪੁੱਟ ਦਿੱਤੀ ਆ, ਪੱਗ ਲਾਹ ਦਿੱਤੀ ਆ। ਕੀ ਇੱਕ ਸਰਦਾਰ ਕਦੀ ਟ੍ਰੇਨ 'ਚ ਬਹਿੰਦਾ ਹੁੰਦਾ ਸੀ? ਕਿਤੇ ਵੀ ਦੂਰ ਜਾਵੇ, ਚਾਰ ਬੰਦੇ ਉਹਦੇ ਲਾਗੇ ਬਹਿੰਦੇ ਵੀ ਇਹ ਬੈਠਾ, ਅਸੀਂ ਇਹਦੇ ਲਾਗੇ ਸੇਫ ਆ। ਉਹ ਤੁਹਾਡਾ ਖੌਫ ਕਿੱਧਰ ਗਿਆ? ਇਹਨਾਂ ਲੋਕਾਂ ਨੇ ਆ ਕੇ ਇੰਨਾ ਕੁ ਡਰਾ ਧਮਕਾ ਦਿੱਤਾ ਵਾ, ਇੰਨਾ ਕੁਝ ਕਰ ਦਿੱਤਾ ਵਾ, ਪੰਜਾਬ ਤੇ ਕੰਪਲੀਟਲੀ ਲਾਵਾਰਸ ਆ। ਇਹੀ ਚੀਜ਼ ਜਾ ਕੇ ਕਿਤੇ ਹੋਰ ਲਾਗਲੀਆਂ ਸਟੇਟਾਂ 'ਚ ਕਰਨ ਹਾਂ, ਕੀ ਗੱਲ ਇਹ ਨਹੀਂ ਕਾਨੂੰਨ ਬਣਾ ਸਕਦੇ? ਇਹ ਨਹੀਂ ਇਹਨਾਂ ਕੋਲ ਟੈਕਸ ਲੈ ਸਕਦੇ? ਪੰਜਾਬ ਗੌਰਮੈਂਟ ਸਾਰਾ ਕੁਝ ਕਰ ਸਕਦੀ ਆ। ਮੇਰੇ ਜਿੱਥੋਂ ਤੱਕ ਮੈਂ ਸੋਚਦਾ, ਹੋ ਸਕਦਾ ਮੈਂ ਗਲਤ ਹੋਵਾਂ ਜਾਂ ਸਹੀ ਹੋਵਾਂ, ਸਾਡੀਆਂ ਗੌਰਮੈਂਟਾਂ ਸਾਰਾ ਕੁਝ ਆਪ ਕਰਵਾ ਰਹੀਆਂ ਨੇ। ਨਹੀਂ ਤੇ ਇਹ ਵੀ ਇਹਨਾਂ ਦਾ ਵੀ ਟੈਕਸ ਲਾਉਣ, ਇਹਨਾਂ ਦਾ ਵੀ ਸਾਰਾ ਕੁਝ ਪ੍ਰਾਪਰਲੀ ਕਰਨ, ਜੇ ਆਪੇ ਨਾ ਭੱਜ ਜਾਣਗੇ ਤਾਂ ਗੱਲ ਕਰਿਓ।
ਤੁਸੀਂ ਜਦ ਵਾਪਸ ਪਰਤੇ ਸੀਗੇ ਅਮਰੀਕਾ ਤੋਂ, ਹੁਣ ਤੁਸੀਂ ਪੱਕੇ ਤੌਰ ਤੇ ਇੱਥੇ ਪਰਤ ਚੁੱਕੇ ਹੋ, ਜਦ ਤੁਸੀਂ ਇੱਥੇ ਆਏ ਤੁਸੀਂ ਦੇਖਿਆ ਹੋਊਗਾ ਹਰ ਜਗ੍ਹਾ ਤੇ ਤੁਹਾਨੂੰ ਪ੍ਰਵਾਸੀ ਦਿਖ ਰਿਹਾ, ਸਰਕਾਰੀ ਦਫ਼ਤਰਾਂ 'ਚ, ਸੜਕਾਂ ਤੇ, ਕਾਰਪੋਰੇਟ ਘਰਾਣੇ 'ਚ, ਕਿਤੇ ਵੀ ਚੱਲ ਜਾਈਏ ਤਾਂ ਸਾਨੂੰ ਪ੍ਰਵਾਸੀ ਦਿਖ ਰਹੇ ਸੀਗੇ। ਦਿਮਾਗ ਦੇ ਵਿੱਚ ਕੀ ਆਇਆ ਸੀਗਾ ਜੀ?
ਪੰਜਾਬ ਹੀ ਨਹੀਂ ਲੱਗਿਆ ਜੀ, ਜੇ ਸੱਚੀ ਪੁੱਛੋ ਨਾ ਦਿਲੋਂ, ਮੈਂ ਤੇ ਹੈਰਾਨ ਹੋ ਗਿਆ ਵਾਂ। ਕਿਤੇ ਵੀ ਜਾਈਦਾ ਵਾ, ਆਖੀਦਾ ਕਿਤੇ ਕੋਈ ਪੰਜਾਬੀ ਪੱਗ ਵਾਲਾ ਦੇਹੇ, ਕੋਈ ਕੰਮ ਗੱਲ ਆਣ ਕੇ ਕਰੇ। ਜੇ ਕਿਤੇ ਕੋਈ ਇੱਕ ਅੱਧਾ ਨਜ਼ਰ ਵੀ ਆਉਂਦਾ ਨਾ, ਤੇ ਉਹ ਵੀ ਹਿੰਦੀ 'ਚ ਹੀ ਗੱਲ ਕਰਦਾ। ਉਹਨੂੰ ਵੀ ਪਤਾ ਨਹੀਂ ਪੰਜਾਬੀ ਬੋਲਣ ਤੋਂ ਅਸੀਂ ਸ਼ਰਮ ਕਿਹੜੀ ਗੱਲ ਦੀ ਕਰਦੇ ਹਾਂ।
ਅਸੀਂ ਤਾਂ ਬਾਹਰ ਲਾ ਕੇ ਅਸੀਂ ਕਿੱਦਾਂ ਦੀ ਅਨਪੜ੍ਹਤਾ ਯਾਰ, ਇਹ ਪੰਜਾਬੀ ਲੈਂਗੁਏਜ ਨੇ ਸਾਨੂੰ ਸਾਰਾ ਕੁਝ ਦਿੱਤਾ, ਪੰਜਾਬੀਅਤ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਈ ਆ, ਤੇ ਸਾਡੀ ਪੰਜਾਬੀ ਜੇ ਗਵਾ ਲਾਂਗੇ, ਆਪਣੀ ਹੋਂਦ ਹੀ ਗਵਾ ਲਾਂਗੇ, ਫਿਰ ਅਸੀਂ ਕੀ ਲੈ ਕੇ ਆ ਸਕਦੇ?
ਧੰਨਵਾਦ ਜੀ।
Thank you.
ਸੋ ਇੱਕੋ ਗੱਲ ਆਖਣਾ ਚਾਹੁੰਦੇ ਆ, ਅਸੀਂ ਸਾਰੇ ਚਾਹੁੰਦੇ ਆ ਸਾਡਾ ਬੱਚਾ ਜੰਮਦਾ ਤਾਂ ਪੰਜਾਬੀ ਨਾਲ ਜੁੜਿਆ ਰਵੇ, ਪਰ ਉਹਦੇ ਮੂੰਹੋਂ ਪਹਿਲਾ ਅੱਖਰ ਅਸੀਂ ਮੰਮੀ ਜਾਂ ਪਾਪਾ ਸੁਣਨਾ ਚਾਹੁੰਦੇ ਆ, ਮਾਂ ਜਾਂ ਪਿਓ ਨਹੀਂ। ਸੋ ਇੰਨੀ ਕੁ ਗੱਲ ਕਰਦਿਆਂ ਮੈਂ ਇਜਾਜ਼ਤ ਚਾਹੂੰਗਾ। ਧੰਨਵਾਦ ਦਿਓ। Surkhab TV ਦੇ ਲਈ ਮੈਂ ਦਮਨਦੀਪ ਸਿੰਘ।